ਸਤਿ ਸ਼੍ਰੀ ਅਕਾਲ, ਮੈਂ ਹਾਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਨੂੰ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹਾਂ, ਜਿਸ ਦੇ ਵਿਚਕਾਰ ਅਸੀਂ ਅੰਤਰਰਾਸ਼ਟਰੀ, ਰਾਸ਼ਟਰੀ, ਸੂਬਾਈ ਮੁੱਦਿਆਂ ਤੇ ਚਰਚਾ ਕਰਦੇ ਹਾਂ, ਗੱਲਬਾਤ ਕਰਦੇ ਹਾਂ ਤੇ ਅੱਜ ਦੇ ਕੁਝ ਅਹਿਮ ਮੁੱਦੇ ਅਜਿਹੇ। ਸਭ ਤੋਂ ਪਹਿਲਾਂ ਗੱਲ ਕਰਨਾ ਚਾਹਾਂਗੀ ਕਿ Operation ਸਿੰਦੂਰ, ਜੋ ਕਿ ਭਾਰਤ ਪਾਕਿਸਤਾਨ ਦੇ ਵਿਚਕਾਰ ਸ਼ਾਂਤੀ ਬਣਾਏ ਰੱਖਣ ਦੇ ਵਿਚਕਾਰ ਅਹਿਮ ਭੂਮਿਕਾ ਨਿਭਾਈ ਹੈ, ਤੇ ਇਸ ਆਪਰੇਸ਼ਨ ਤੋਂ ਪ੍ਰਭਾਵਿਤ ਹੋ ਕੇ ਮਹਿਲਾਵਾਂ ਦੇ ਵੱਲੋਂ ਰੈੱਡ ਲਿਪਸਟਿਕ ਪ੍ਰੋਟੈਸਟ ਸ਼ੁਰੂ ਕੀਤਾ ਗਿਆ ਹੈ। ਕਿੱਥੇ ਕੀਤਾ ਗਿਆ ਹੈ, ਕੀ ਕਾਰਨ ਬਣੇ ਨੇ, ਉਹ ਵੀ ਦੱਸਾਂਗੇ ਵਿਸਤਾਰ ਦੇ ਨਾਲ, ਇਸ ਪੁਆਇੰਟ ਤੇ ਚਰਚਾ ਕਰਾਂਗੇ। ਲੇਕਿਨ ਸਭ ਤੋਂ ਵੱਡਾ ਇੱਕ ਸਵਾਲ ਹੋਰ ਜਿਹੜਾ ਖੜਾ ਹੋਇਆ ਹੈ ਕਿ ਜਿਨ੍ਹਾਂ ਤੋਂ ਸਾਰੀ ਦੁਨੀਆ ਡਰਦੀ ਹੈ, ਯਾਨੀ ਕਿ ED, CBI ਦੀ ਗੱਲ ਕਰ ਰਹੇ ਹਾਂ, ਜੋ ਕਾਲੇ ਗੁਨਾਹ ਕਰਨ ਵਾਲਿਆਂ ਦੇ ਉੱਪਰ ਰੇਡ ਪਾਉਂਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਪਰ ਜੇਕਰ ED ਡਾਇਰੈਕਟਰ ਜਿਹੜੇ ਨੇ ਉਹੀ ਅਜਿਹਾ ਕੰਮ ਕਰਨ ਤਾਂ ਫਿਰ ਕੌਣ ਹੀ ਬਚੇਗਾ, ਕੌਣ ਅਜਿਹੇ ਗੁਨਾਹਾਂ ਤੇ ਜਿਹੜਾ ਹੈ ਤਿੱਖੀ ਨਿਗਾਹ ਰੱਖੇਗਾ? CBI ਦੇ ਵੱਲੋਂ ਰੇਡ ਕੀਤੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ED ਡਾਇਰੈਕਟਰ ਨੂੰ, ਪਰ ਡੀਲ ਜਿਹੜੀ ਹੈ ਕਿੰਨੇ ਦੇ ਵਿੱਚ ਹੋਈ ਹੈ, ਉਹ ਵੀ ਵਿਸਤਾਰ ਦੇ ਨਾਲ ਤੁਹਾਨੂੰ ਦੱਸਾਂਗੇ, ਕਿਉਂਕਿ ਬਹੁਤ ਸਾਰੇ ਮੁੱਦੇ ਨੇ ਅਜਿਹੇ ਜਿਨ੍ਹਾਂ ਦੇ ਉੱਪਰ ਅੱਜ ਅਸੀਂ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਚੁੱਕੇ ਨੇ, ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, grateful.
Sir, ਅੱਜ ਦੇ ਜਿਹੜੇ ਕੁਝ ਅਹਿਮ ਮੁੱਦੇ ਨੇ ਜਿਨ੍ਹਾਂ ਨੇ ਵਾਕਈ ਸਭ ਨੂੰ ਚੌਂਕਾ ਕੇ ਰੱਖ ਦਿੱਤਾ ਹੈ, ਕਿਉਂਕਿ ਖੁਲਾਸੇ ਹੀ ਇਸ ਤਰ੍ਹਾਂ ਦੇ ਹੋਏ ਨੇ ਤੇ ਜਿਨ੍ਹਾਂ ਦੇ ਪੱਖੋਂ ਇਹ ਜਿਹੜੀ ਖਬਰਾਂ ਆ ਰਹੀਆਂ ਨੇ ਜਿਸ ਮਾਮਲੇ ਦੇ ਵਿਚਕਾਰ, ਉਹ ਵੀ ਹੈਰਾਨ ਕਰਨ ਵਾਲੇ ਨੇ। ਲੇਕਿਨ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਅੰਤਰਰਾਸ਼ਟਰੀ ਮੁੱਦਿਆਂ ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਿਟਜ਼ਰਲੈਂਡ ਦੀ ਗੱਲ ਕਰਾਂਗੇ, ਜਿੱਥੇ ਕਿ ਗਲੇਸ਼ੀਅਰ ਟੁੱਟਿਆ ਹੈ, ਪਰ ਉੱਥੇ ਕਿਸੇ ਵੀ ਕੀਮਤ ਦੇ ਵਿਚਕਾਰ ਕਿਸੇ ਵੀ ਜੀਵ ਜੰਤੂ ਜਾਂ ਫਿਰ ਇਨਸਾਨ ਹੋਵੇ, ਕੋਈ ਨੁਕਸਾਨ ਜਾਂ ਖਰੋਚ ਨਹੀਂ ਆਉਣ ਦਿੱਤੀ ਗਈ। ਬੜੀ ਬਕਾਇਦਾ ਤਰੀਕੇ ਦੇ ਨਾਲ ਸਭ ਦੀ ਜਾਨ ਜਿਹੜੀ ਹੈ ਸੇਵ ਬਚਾਈ ਗਈ ਹੈ।
ਬਿਲਕੁਲ ਜੀ, ਬੜੀ ਇੱਕ ਪੋਜ਼ਿਟਿਵ ਖਬਰ ਤੁਸੀਂ ਲੋਕਾਂ ਅੱਗੇ ਰੱਖ ਰਹੇ ਹੋ ਕਿ ਸਵਿਟਜ਼ਰਲੈਂਡ, ਜਿਹਨੂੰ ਧਰਤੀ ਦਾ ਸਵਰਗ ਵੀ ਮੰਨਿਆ ਜਾਂਦਾ, ਸਿਰਫ ਸਾਈਟ ਵੱਲੋਂ ਸਵਰਗ ਨਹੀਂ, ਉੱਥੋਂ ਦੇ ਲੋਕਾਂ ਦੇ ਵੱਲੋਂ ਕੀਤੇ ਚੰਗੇ ਕੰਮਾਂ ਵੱਲੋਂ ਵੀ ਇੱਕ ਚੰਗਾ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ। ਇੱਕ ਛੋਟਾ ਜਿਹਾ 300 ਲੋਕਾਂ ਦੀ ਵਸੋਂ ਵਾਲਾ ਪਿੰਡ ਬਿਰਜ ਸੀਗਾ ਉੱਥੇ। ਉੱਥੇ ਗਲੇਸ਼ੀਅਰ ਟੁੱਟ ਗਿਆ, ਟੁੱਟਣ ਵਾਲਾ ਸੀਗਾ ਕਿ ਉਹਦੇ ਵਿੱਚ ਕਰੈਕਸ ਆ ਗਏ ਸੀਗੇ। ਉਹ ਕਰੈਕਸ ਆਉਣ ਤੋਂ 2 ਘੰਟੇ ਪਹਿਲਾਂ ਹੀ ਉਹਨਾਂ ਨੇ ਸਾਰਾ ਪਿੰਡ ਖਾਲੀ ਕਰਾ ਲਿਆ। ਸਿਰਫ ਲੋਕਾਂ ਨੂੰ ਖਾਲੀ ਨਹੀਂ ਕਰਾਇਆ, ਉਹਨਾਂ ਦੇ ਪੰਛੀ ਤੇ ਨਾਲ ਜਿਹੜਾ ਲਾਈਵ ਸਟਾਕ ਹੈ, ਜਿਨ੍ਹਾਂ ਨੂੰ ਪਸ਼ੂ ਧਨ ਕਹਿ ਲੈਂਦੇ ਆਪਾਂ, ਜਿੰਨੇ ਵੀ ਜਾਨਵਰ ਹੈ, ਘੋੜੇ ਹੈ, ਬਿੱਲੀਆਂ ਜਾਂ ਹੋਰ, ਸਾਰੇ ਉਹਨਾਂ ਨੇ ਡਰੋਨ ਲੈ ਕੇ, ਹੈਲੀਕਾਪਟਰਸ ਲੈ ਕੇ ਸਾਰਿਆਂ ਨੂੰ ਗਲੇਸ਼ੀਅਰ ਟੁੱਟਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸੇਵ ਕਰ ਲਿਆ। ਔਰ ਇਸ ਜਿਹੜੇ ਐਕਟ ਦੀ ਹੈ, ਸਾਰੇ ਵਰਲਡ 'ਚ ਬੜੀ ਇੱਕ ਸ਼ਲਾਘਾ ਹੋ ਰਹੀ ਹੈ ਕਿ ਉਹਨਾਂ ਦੀ ਸੈਂਸਿਟੀਵਿਟੀ ਦੇਖੋ ਕਿੰਨੀ ਹੈ। ਬੰਦਾ ਤਾਂ ਦੂਰ, ਉਹਨਾਂ ਨੇ ਪੰਛੀ ਵੀ ਨਹੀਂ ਉੱਥੇ ਮਰਨ ਦਿੱਤਾ। ਤੇ ਨਾਲ ਦੀ ਨਾਲ ਨਾ ਕੋਈ ਉੱਥੇ ਈਵਨ ਕਿ ਬਿੱਲੀ ਜਾਂ ਕੁੱਤਾ, ਉਹ ਵੀ ਉਹਨਾਂ ਨੇ ਰੈਸਕਿਊ ਕਰ ਲਿਆ। ਔਰ ਗਲੇਸ਼ੀਅਰ ਟੁੱਟਿਆ, ਸਾਰਾ ਪਿੰਡ ਤਬਾਹ ਹੋ ਗਿਆ, ਲੇਕਿਨ ਸਾਰੀਆਂ ਇਨਸਾਨੀ ਜਾਨਾਂ ਉਹ ਬੜੇ ਹੀ ਗ੍ਰੇਸਫੁਲ ਤਰੀਕੇ ਨਾਲ, ਬੜੇ ਸੰਜੀਦਾ ਤਰੀਕੇ ਨਾਲ ਬਚਾ ਲਈਆਂ ਗਈਆਂ। ਔਰ I appreciate your this issue.
ਜੀ ਬਿਲਕੁਲ, ਬਹੁਤ ਹੀ ਅੱਛਾ ਸ਼ਹਿਰ ਹੈ ਜਿਸ ਨੂੰ ਸਵਰਗ ਦੀ ਧਰਤੀ ਜ਼ਰੂਰ ਕਿਹਾ ਜਾਂਦਾ ਹੈ ਤੇ ਉਸੇ ਵਿਦੇਸ਼ੀ ਧਰਤੀ ਦੀ ਇੱਕ ਵਾਰ ਫਿਰ ਤੋਂ ਗੱਲ ਕਰਨਾ ਚਾਹਾਂਗੇ ਕਿ ਭਾਰਤੀ ਮੂਲ ਦੀ ਇੱਕ ਮਹਿਲਾ ਦੇ ਵੱਲੋਂ ਫਿਰ ਤੋਂ ਵਿਦੇਸ਼ੀ ਧਰਤੀ ਦਾ ਤੇ ਉੱਤੇ ਜਿਹੜਾ ਹੈ ਭਾਰਤ ਦਾ ਮਾਣ ਵਧਾਇਆ ਗਿਆ। ਦੱਸ ਦਈਏ ਕਿ ਵਰਲਡ ਦੀ ਜਿਹੜੀ ਹਾਰਵਰਡ ਯੂਨੀਵਰਸਿਟੀ ਹੈ, ਜਿੱਥੇ ਕਿ ਓਵਰਸੀਜ਼ ਬੋਰਡ ਆਫ ਓਵਰਸੀਜ਼ ਦੇ ਮੈਂਬਰ ਚੁਣੇ ਗਏ ਨੇ ਅੰਜਲੀ ਸੂਦ, ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਬਹੁਤ ਹੀ ਇੱਕ ਵਾਰ ਫਿਰ ਤੋਂ ਵਧੀਆ ਅੱਛੀ ਖਬਰ ਆਈ ਹੈ ਸਾਡੇ ਦੇਸ਼ ਦੇ ਲਈ?
ਹਾਂ, ਇਹ ਬਹੁਤ ਆਮ ਬੰਦੇ ਨੂੰ ਸ਼ਾਇਦ ਨਾ ਪਤਾ ਹੋਵੇ, ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਬਿਹਤਰੀਨ ਯੂਨੀਵਰਸਿਟੀ, ਉਹ ਅੱਜ ਦੀ 100 ਸਾਲ ਪੁਰਾਣੀ ਯੂਨੀਵਰਸਿਟੀ ਨਹੀਂ ਹੈ। ਕਈ 100 ਸਾਲ ਪੁਰਾਣੀ ਯੂਨੀਵਰਸਿਟੀ ਹਾਰਵਰਡ। ਉਹ ਹਾਰਵਰਡ ਆਪਣੇ ਆਪ 'ਚ ਇੱਕ ਸੰਸਾਰ 'ਚ ਨਾਮ ਆ। ਹਾਲਾਂਕਿ ਟਰੰਪ ਸਾਹਿਬ ਨੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਅਮਦਾਦ ਜਿਹੜੀ ਦੇਣੀ ਹੁੰਦੀ ਉਹ ਬੰਦ ਕਰ ਦਿੱਤੀ ਹੈ। ਹੋਰ ਵੀ ਕੋਸ਼ਿਸ਼ ਕਰ ਰਿਹਾ। ਉਹਦੇ ਪਿੱਛੇ ਸਿਆਸੀ ਰੀਜ਼ਨ ਦੱਸਦੇ ਪਏ ਆ ਕਿ ਇੱਥੇ ਐਂਟੀ ਯਹੂਦੀ, ਐਂਟੀ ਜੂਇਸ਼ ਜਿਹੜੇ ਪ੍ਰੋਟੈਸਟ ਜ਼ਿਆਦਾ ਹੁੰਦੇ ਆ, ਇਸ ਕਰਕੇ ਮੈਂ ਇਹਨਾਂ ਦੀ ਅਮਦਾਦ ਬੰਦ ਕਰ ਦੇਣੀ। ਲੇਕਿਨ ਹਾਰਵਰਡ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਫੈਕਲਟੀ ਹੈ ਜਾਂ ਉਹਨਾਂ ਦੇ ਬੋਰਡ ਆਫ ਮੈਂਬਰਸ ਹੈ, ਉਹ ਡਰੇ ਨਹੀਂ। ਉਹ ਕਹਿੰਦੇ ਤੁਸੀਂ ਅਮਦਾਦ ਬੰਦ ਕਰਨੀ ਕਰੋ, ਲੇਕਿਨ ਇੱਥੇ ਫਰੀਡਮ ਆਫ ਐਕਸਪ੍ਰੈਸ਼ਨ ਅਸੀਂ ਬੰਦ ਨਹੀਂ ਹੋਣ ਦੇਣਾ, ਕ੍ਰੀਏਟੀਵਿਟੀ ਬੰਦ ਨਹੀਂ ਹੋਣ ਦੇਣੀ। ਹਾਂ, ਅਸੀਂ ਕੋਆਪਰੇਟ ਜ਼ਰੂਰ ਕਰਾਂਗੇ ਕਿ ਕਿਸੇ ਇੱਕ ਫਿਰਕੇ ਦੇ ਖਿਲਾਫ ਕੋਈ ਵਨ ਸਾਈਡਡ ਪ੍ਰੋਟੈਸਟ ਵਗੈਰਾ, ਲੈਕਚਰਬਾਜੀ ਨਾ ਹੋਵੇ। ਚਲੋ, ਉਹ ਤਾਂ ਰਹਿ ਗਈ ਗੱਲ ਅਲੱਗ, ਲੇਕਿਨ ਜਿਹੜਾ ਤੁਸੀਂ ਅੰਜਲੀ ਸੂਦ ਦੀ ਗੱਲ ਕੀਤੀ, ਇੰਡੀਅਨ origin ਦੀ ਲੜਕੀ ਆ ਇਹ ਔਰ ਬੜੀ ਲਾਇਕ ਲੜਕੀ ਆ, ਬੜੀ ਛੋਟੀ ਜਿਹੀ ਉਮਰ ਦੀ ਲੜਕੀ ਆ ਔਰ ਇਹਨੂੰ ਉੱਥੇ ਬੋਰਡ ਆਫ ਓਵਰਸੀਜ਼ ਹੁੰਦਾ, ਹਰ ਯੂਨੀਵਰਸਿਟੀ ਦਾ ਇੱਕ ਬੋਰਡ ਹੁੰਦਾ। ਜਿਵੇਂ ਇੱਥੇ ਯੂਨੀਵਰਸਿਟੀ ਬੋਰਡ ਆਫ ਡਾਇਰੈਕਟਰ ਹੁੰਦੇ, ਹਰ ਯੂਨੀਵਰਸਿਟੀ ਬੋਰਡ ਹੁੰਦਾ, ਬੋਰਡ ਹੀ ਡਿਸੀਜਨਸ ਲੈਂਦਾ, ਇਕੱਲੇ ਇੱਕ ਵੀਸੀ ਜਾਂ ਇਕੱਲਾ ਇੱਕ ਰਜਿਸਟਰਾਰ ਡਿਸੀਜਨ ਨਹੀਂ ਲੈਂਦਾ ਹੁੰਦਾ। ਤਾਂ ਹਾਰਵਰਡ ਯੂਨੀਵਰਸਿਟੀ ਦੇ ਬੋਰਡ ਆਫ ਓਵਰਸੀਜ਼ ਬੜਾ ਵੱਡਾ ਇੱਕ ਇਹ ਬੋਰਡ ਹੁੰਦਾ, ਉਹਦੀ ਜਗ੍ਹਾ ਖਾਲੀ ਹੋਈ ਸੀਗੀ। ਜਿਹੜੇ ਹੁਣੇ ਕਾਰਨੀ ਸਾਹਿਬ, ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਉਹ ਮੈਂਬਰ ਹੁੰਦੇ ਸੀ ਉੱਥੋਂ ਦੇ, ਉਹਨਾਂ ਦੇ ਪ੍ਰਧਾਨ ਮੰਤਰੀ ਹੁਣ ਤੋਂ ਬਣਨ ਤੋਂ ਬਾਅਦ ਇਹ ਮੌਕਾ ਅਮਰੀਕਨ ਕੁੜੀ ਜਿਹੜੀ ਪੰਜਾਬਣ ਹੈਗੀ ਹੈ, ਜਿਹੜੇ ਆਪਣੇ ਹਿੰਦੁਸਤਾਨ ਦੀ ਆ, ਅੰਜਲੀ ਸੂਦ, ਉਹਨਾਂ ਨੂੰ ਇਹ ਮੌਕਾ ਮਿਲਿਆ। ਬੜਾ ਵੱਡਾ ਮਾਣ ਦੀ ਗੱਲ ਹੈ ਕਿ Board of Overseas of Harvard University of in USA, she has been appointed respectable member overseas, Anjali Sood.
ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੈ। ਦੇ ਨਾਲ ਹੀ ਗੱਲ ਕਰਨਾ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਦੇ ਵਿਚਕਾਰ ਟਰੰਪ ਨੂੰ ਆਉਣਾ ਪਿਆ ਸੀਗਾ, ਬੋਲੇ ਸੀਗੇ ਕਿ ਠੀਕ ਹੈ ਜੀ, ਵਪਾਰ ਨਹੀਂ ਕਰਾਂਗੇ ਜੇਕਰ ਤੁਸੀਂ ਯੁੱਧ ਨਹੀਂ ਕਰਾਂਗੇ, ਤੇ ਅਜਿਹੀ ਕਈ ਸਾਰੀ ਸਿਚੁਏਸ਼ਨ ਬਣੀਆਂ। ਜਿਸ ਤਰ੍ਹਾਂ ਤੁਸੀਂ ਹਾਰਵਰਡ ਯੂਨੀਵਰਸਿਟੀ ਦੀ ਵੀ ਗੱਲ ਕੀਤੀ ਹੈ ਕਿ ਟਰੰਪ ਦਾ ਉੱਥੇ ਵੀ ਦਬਦਬਾ ਜਿਹੜਾ ਹੈ ਉਹ ਕਾਇਮ ਹੈਗਾ। ਉਹਨਾਂ ਨੇ ਕਿਹਾ ਕਿ ਅਸੀਂ ਠੀਕ ਹੈ ਜੀ ਫੰਡਿੰਗ ਬੰਦ ਕਰ ਦੇਵਾਂਗੇ, ਰੋਕ ਦੇਵਾਂਗੇ। ਪਰ ਅਜਿਹੇ ਦੇ ਵਿਚਕਾਰ ਜੇਕਰ ਦੇਖਿਆ ਜਾਵੇ, ਯੂਕਰੇਨ ਅਤੇ ਰਸ਼ੀਆ ਦਾ ਜਿਹੜਾ ਯੁੱਧ ਲਗਾਤਾਰ ਚੱਲ ਰਿਹਾ ਤੇ ਹੁਣ ਕਿਤੇ ਨਾ ਕਿਤੇ ਯੂਕਰੇਨ ਦੇ ਵੱਲੋਂ ਜਿਹੜਾ ਹੈ ਇਹ ਪ੍ਰਪੋਜ਼ਲ ਭੇਜੀ ਗਈ ਹੈ ਰਸ਼ੀਆ ਨੂੰ ਕਿ ਬਹੁਤ ਜ਼ਿਆਦਾ ਹੋ ਗਿਆ ਯੁੱਧ ਕਰਦੇ ਨੂੰ, ਹੁਣ ਸਾਨੂੰ ਇਸ ਨੂੰ ਵਿਰਾਮ ਦੇਣਾ ਚਾਹੀਦਾ ਹੈ, ਸ਼ਾਂਤੀਮਈ ਤਰੀਕੇ ਦੇ ਨਾਲ ਗੱਲਬਾਤ ਕਰਕੇ ਇਸ ਨੂੰ ਸੌਰਟ ਆਊਟ ਕਰਨਾ ਚਾਹੀਦਾ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜੰਗਾਂ ਜਿਹੜੀਆਂ ਲੱਗਦੀਆਂ ਨੇ ਜਿਸ ਦੇ ਵਿਚਕਾਰ ਬਹੁਤ ਸਾਰਾ ਕੁਝ ਹਾਊਚ ਪਾਊਚ ਹੋ ਜਾਂਦਾ ਹੈ?
ਹਾਂ, ਇਹ ਗੱਲ ਮੈਚੁਰ ਹੈ ਕੁਐਸਚਨ ਤੁਹਾਡਾ, ਕਿਉਂਕਿ ਜੰਗ ਐਲਾਨਣੀ ਤੇ ਕਰਨੀ ਬਹੁਤ ਬੰਦਾ ਬੜ੍ਹਕਾ ਮਾਰ ਲੈਂਦਾ, ਮੈਂ ਆਹ ਕਰ ਦੂੰ, ਵਾਹ ਕਰ ਦੂੰ, ਲੇਕਿਨ ਜਿਹੜੇ ਉਹਦੇ ਨਤੀਜੇ ਆਫਟਰਮੈਥ, ਜੰਗਾਂ ਤੋਂ ਬਾਅਦ ਨਤੀਜੇ ਜਿਹੜੇ ਉਹ ਮੈਟਰ ਕਰਦੇ ਆ ਕਿ ਜੰਗ ਕੀ ਭਾਵੀ ਕੀ ਹੈ ਤੇ ਉਹ ਜੰਗ ਹੁੰਦੀ ਕਿਵੇਂ, ਤੇ ਜੰਗ ਤੋਂ ਬਾਅਦ ਮੁਲਕ ਕਈ ਕਈ ਸੌ ਸਾਲ ਆਪਣੀ ਨਾਰਮਲਾਈਜੇਸ਼ਨ ਤੇ ਆ ਨਹੀਂ ਸਕਿਆ। ਜਾਪਾਨ ਤੇ ਅਮਰੀਕਾ ਨੇ ਐਟਮ ਬੰਬ ਦਾ ਹਮਲਾ ਕੀਤਾ ਸੀ ਨਾਗਾਸਾਕੀ ਤੱਕ, ਹੁਣ ਤੱਕ ਉਹਨਾਂ ਦੇ ਡੀਐਨਏ ਵਿਗੜ ਗਏ ਔਰ ਹਾਲ ਤੱਕ ਉਹ ਨਾਰਮਲਾਈਜ਼ ਹੋ ਨਹੀਂ ਸਕੇ। ਸੋ ਇਸ ਕਰਕੇ ਜਿਹੜੇ ਇਹ ਜਿਹੜਾ ਆਪਣਾ ਯੂਕਰੇਨ ਤੇ ਜਿਹੜੇ ਰਸ਼ੀਆ, ਇਹ ਕੋਈ ਅੱਡ ਨਹੀਂ ਸੀ ਇਹ। ਇਹ ਸਾਰੇ ਇਹਨਾਂ ਦੇ ਸਭ ਇੱਕੋ ਹੀ ਹੈ, ਲੇਕਿਨ ਕੋਈ ਹਾਲਾਤ ਇਹੋ ਜਿਹੇ ਬਣ ਗਏ ਕਿ ਅਲੱਗ ਹੋਣਾ ਪੈ ਗਿਆ ਇਹਨਾਂ ਨੂੰ। ਅਦਰਵਾਈਜ਼ ਇਹ ਸਾਰੇ ਇਹਨਾਂ ਦੇ ਡੀਐਨਏ, ਰਿਸ਼ਤੇਦਾਰੀਆਂ, ਨਾਮ ਤੁਸੀਂ ਦੇਖ ਲਓ ਮਿਲਦੇ ਜੁਲਦੇ ਆ, ਸ਼ਕਲਾਂ ਮਿਲਦੀਆਂ ਜੁਲਦੀਆਂ, ਸਾਰਾ ਸੇਮ ਹੀ ਖਿੱਤਾ ਸੀਗਾ, ਲੇਕਿਨ ਅੱਡ ਹੋ ਗਏ। ਕਈ ਵਾਰੀ ਬਾਹਰਲੇ ਬੰਦੇ ਵੀ ਤਮਾਸ਼ਾ ਵੇਖਦੇ ਆ। ਹੁਣ ਕਿੰਨੀ ਵਾਰੀ ਲੋਕਾਂ ਨੇ ਵਿੱਚ ਕੋਈ ਕਹਿੰਦਾ ਮੈਂ ਤੈਨੂੰ ਹਵਾਈ ਜਹਾਜ਼ ਦੇ ਦੂੰਗਾ, ਕੋਈ ਕਹਿੰਦਾ ਮੈਂ ਤੈਨੂੰ ਮਿਜ਼ਾਈਲਾਂ ਦੇ ਦੂੰਗਾ, ਕੋਈ ਇਹਨੂੰ ਜ਼ੈਲੈਂਸਕੀ ਸਾਹਿਬ ਨੂੰ। ਤੀਜੇ ਬੰਦੇ ਨੇ ਫਾਇਦਾ ਤਾਂ ਕੀ ਕਰਨਾ ਸੀਗਾ, ਜਿਹੜੇ ਉਹਦੇ ਨੈਚੁਰਲ ਰਿਸੋਰਸਸ ਸੀਗੇ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ। ਸੋ ਇਸ ਕਰਕੇ ਜ਼ੈਲੈਂਸਕੀ ਸਾਹਿਬ ਪਹਿਲੀ ਵਾਰੀ ਇੱਕ ਚੰਗਾ ਇਹਨਾਂ ਨੇ ਪੋਜ਼ਿਟਿਵਿਟੀ ਦਿਖਾਈ ਹੈ, ਡਾਇਰੈਕਟ ਸਿੱਧੀ ਉਹਨਾਂ ਨੂੰ ਪ੍ਰਪੋਜ਼ਲ ਦੇਤੀ ਕਿ let's sit and talk on the peace affair.
ਜੀ ਬਿਲਕੁਲ।
ਅਸੀਂ ਸ਼ਾਂਤੀ ਦੇ ਮੁੱਦੇ ਤੇ ਇਸਤਾਂਬੁਲ 'ਚ ਬੈਠੀਏ, ਬਹੁਤ ਹੋ ਗਿਆ। ਤੀਜੀ ਪਾਰਟੀ, ਤੀਜੇ ਸਾਲਸ ਨੂੰ ਵੀ ਪਾ ਕੇ ਵੇਖ ਲਿਆ, ਲੇਕਿਨ ਕੁਝ ਨਹੀਂ ਨਿਕਲਦਾ। ਜੋ ਵੀ ਹੈ ਆਫਟਰ ਆਣਾ ਤਾਂ ਟੇਬਲ ਤੇ ਹੀ ਪੈਣਾ। ਜੇ ਪਾਕਿਸਤਾਨ ਨੇ ਵੀ ਗੁਸਤਾਖੀ ਕੀਤੀ ਸੀ, ਸਾਡੇ ਬੰਦੇ ਬੱਚੇ 28 ਸਿਵਲੀਅਨ ਮਾਰੇ ਸੀ, ਟੇਬਲ ਤੇ ਉਹਨੂੰ ਆਣਾ ਪਿਆ। ਸਾਡੀ ਬ੍ਰਹਮੋਸ ਮਿਜ਼ਾਈਲ ਨੇ ਉਹਨਾਂ ਦੀ ਨੀਂਦ ਹਰਾਮ ਕੀਤੀ, ਉਹਨਾਂ ਦੇ ਬੇਸ ਉਡਾਏ, ਅਰਬਾਂ ਰੁਪਏ ਉਹਨਾਂ ਦਾ ਨੁਕਸਾਨ ਹੋਇਆ। ਅਲਟੀਮੇਟਲੀ ਫਿਰ ਵੀ ਉਹਨੂੰ ਝੁਕਣਾ ਹੀ ਪਿਆ। ਪੰਜ ਪ੍ਰਪੋਜ਼ਲਾਂ ਉੱਥੋਂ ਦੇ ਪ੍ਰਾਈਮ ਮਿਨਿਸਟਰ ਦੇ ਚੁੱਕੇ ਇੰਡੀਆ ਨੂੰ ਕਿ ਆਓ ਗੱਲਬਾਤ ਕਰੀਏ, ਆਣਾ ਫਿਰ ਟੇਬਲ ਤੇ ਪੈਂਦਾ ਹੁੰਦਾ। ਇਸ ਕਰਕੇ ਇਹ ਜ਼ੈਲੈਂਸਕੀ ਸਾਹਿਬ ਦੀ ਚੰਗੀ ਪ੍ਰਪੋਜ਼ਲ ਹੈ, ਇਹਦੀ ਐਪਰੀਸ਼ੀਏਸ਼ਨ, ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ, not by the head of the states, even ਸਾਡੇ ਵਰਗੇ ਵੀ ਜਿਹੜੇ ਕਮਿਊਨੀਕੇਟਰ ਹੈਗੇ ਆ, ਜਿਹੜੇ ਕਿ ਗੱਲ ਮੈਸੇਂਜਰਸ ਹੈਗੇ ਆ, ਉਹ ਵੀ ਇਹ ਗੱਲ ਫੈਲਾਉਣਗੇ ਕਿ ਇਹ ਸਮਝੌਤਾ ਹੋਵੇ ਔਰ ਇਨਸਾਨੀਅਤ ਦੇ ਜਿਹੜੀ ਕਦਰੋ ਕੀਮਤਾਂ ਦੇ ਵਿੱਚ ਸੰਜੀਦਗੀ ਵਧੇ। ਔਰ ਮੈਂ I appreciate the proposal by the Ukraine's Prime Minister.
ਜੀ, ਪਰ ਰਸ਼ੀਆ ਦਾ ਕੀ ਰੁਖ ਹੋ ਸਕਦਾ ਹੈ? ਕਿ ਉਹ ਜ਼ੈਲੈਂਸਕੀ ਦੇ ਇਸ ਪ੍ਰਪੋਜ਼ਲ ਨੂੰ ਸ਼ਾਂਤੀ ਦੇ ਨਾਲ ਐਗਰੀ ਕਰ ਲੈਣਗੇ ਜਾਂ ਫਿਰ ਹੋਰ ਕੁਝ ਹੋ ਸਕਦਾ ਡਿਮਾਂਡ ਕਰਨ?
ਹਾਂ, ਇਹ ਹੁਣ ਤੁਸੀਂ ਡਿਪਲੋਮੈਟਿਕਲੀ ਬੜਾ ਇੱਕ ਡੀਪ ਔਰ ਮੈਚੁਰ ਕੁਐਸਚਨ ਕੀਤਾ ਹੈਗਾ। ਦੇਖੋ, ਜੰਗ ਹੋਈ, ਜੰਗ ਚੱਲ ਰਹੀ ਆ ਕੱਲ ਤੱਕ ਬਲਾਸਟ ਉੱਥੇ ਹੋ ਰਹੇ ਹੈਗੇ, ਕਦੇ ਰਸ਼ੀਆ ਕਰਦਾ, ਕਦੇ ਉਹ ਕਰਦਾ, ਯੂਕਰੇਨ ਕਰਦਾ। ਲੇਕਿਨ ਜਿਹੜਾ ਰਸ਼ੀਆ ਦਾ ਪ੍ਰੈਜ਼ੀਡੈਂਟ ਪੁਤਿਨ ਹੈਗੇ ਆ, ਦੇਖੋ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੈ ਉਹ ਇੱਕ ਸੀਕ੍ਰੇਟ ਏਜੰਟ ਹੁੰਦੇ ਸੀਗੇ।
ਔਰ ਉਹ ਇੱਕ ਬੜੇ ਹੀ ਜਨੂਨੀ ਟਾਈਪ ਬੰਦੇ ਹੈਗੇ ਆ, ਲੇਕਿਨ ਅੱਜ ਕੱਲ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਔਰ ਜਿਹੜੇ ਉਹਨਾਂ ਦੇ ਵਰਡਸ ਆ, ਉਹ ਬਹੁਤੇ ਆਫੈਂਸਿਵ ਨਹੀਂ ਲੱਗ ਰਹੇ, ਕਿਉਂਕਿ ਖੁਦ ਵੀ ਨੁਕਸਾਨ ਚੋਂ ਜਾ ਰਹੇ ਆ। ਕਈ ਵਾਰੀ ਬੰਦਾ ਉੱਪਰ ਉੱਪਰ ਉਹ ਕਹਿੰਦਾ ਅੱਲਾ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ, ਅੰਦਰੋਂ ਅੰਦਰ ਹੀ ਨੁਕਸਾਨ ਝੇਲ ਰਿਹਾ ਹੁੰਦਾ, ਦਰਦ ਝੇਲ ਰਿਹਾ ਹੁੰਦਾ, ਸ਼ੋਅ ਨਹੀਂ ਕਰਦਾ। ਸੋ ਮੇਰਾ ਖਿਆਲ ਹੈ ਕਿ ਇਹ ਪਟੜੀ ਤੇ ਇਹਨਾਂ ਦੀ ਜਿਹੜੀ ਸੰਵਾਦ ਹੈ, ਬਾਇਲੈਟਰਲ ਦਵੱਲੇ ਜਿਹੜੇ ਇਹਨਾਂ ਦੀਆਂ ਗੱਲਬਾਤ ਹੈ ਦੋਹਾਂ ਮੁਲਕਾਂ ਦੀ ਹੋਏਗੀ ਔਰ ਉਸ ਖਿੱਤੇ 'ਚ ਸ਼ਾਂਤੀ ਹੋਏਗੀ ਤੇ ਤਾਂ ਜਾ ਕੇ ਹੀ ਵਰਲਡ ਨੂੰ ਵੀ ਇਹਦਾ ਚੰਗਾ ਮੈਸੇਜ ਆਏਗਾ। ਲੇਕਿਨ ਯੂਨਾਈਟਿਡ ਨੇਸ਼ਨ ਹੈ, ਉਹ ਫੇਲ ਹੋ ਚੁੱਕਾ ਦੋਨਾਂ ਦਾ ਸਮਝੌਤਾ ਕਰਾਉਣ 'ਚ। ਟਰੰਪ ਸਾਹਿਬ ਨੇ ਬੜੀਆਂ ਬੜ੍ਹਕਾਂ ਮਾਰੀ ਸੀ, ਮੈਂ ਤੇ ਇਹ 3 ਦਿਨਾਂ 'ਚ ਸੈੱਟ ਕਰ ਦੂੰਗਾ, ਲੇਕਿਨ ਹੋ ਨਹੀਂ ਸਕੀ ਗੱਲ। ਲੇਕਿਨ ਜ਼ੇਲੈਂਸਕੀ ਨੇ ਪਹਿਲੀ ਵਾਰੀ ਜਿਹੜੀ ਆ, ਉੱਥੋਂ ਦੇ ਪ੍ਰੈਜ਼ੀਡੈਂਟ ਜ਼ੇਲੈਂਸਕੀ ਸਾਹਿਬ ਨੇ ਪਹਿਲੀ ਵਾਰੀ ਪੋਲੀਟੀਕਲ ਮੈਚੁਰਿਟੀ ਦਿਖਾਈ ਹੈ ਕਿ let's put on the path, let's move on the path of the peace. So it should be appreciable.
ਪਰ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਠੀਕ ਹੈ, ਯੁੱਧ ਨੂੰ ਵਿਰਾਮ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ, ਭਾਰਤ ਪਾਕਿਸਤਾਨ ਦੇ ਯੁੱਧ ਨੂੰ ਵੀ ਵਿਰਾਮ ਪੈ ਗਿਆ, ਪਰ ਪਾਕਿਸਤਾਨ ਤੇ ਅਫਗਾਨਿਸਤਾਨ ਦੀ ਜਿਹੜੀ ਜੰਗ ਛਿੜੀ ਹੋਈ ਹੈ, ਬਾਰਡਰ ਤੇ ਲੜਾਈਆਂ ਚੱਲਦੀਆਂ ਪਈਆਂ, ਗੋਲੀਬਾਰੀ ਹੋ ਰਹੀ ਹੈ, ਫਾਇਰਿੰਗ ਹੁੰਦੀ ਪਈ ਹੈ।
ਦੇਖੋ ਜੀ, ਅਸਲ 'ਚ ਨਾ ਜਦੋਂ ਨਵਾਂ ਨਵਾਂ ਜਦੋਂ ਇਹਨਾਂ ਦਾ ਪਹਿਲਾਂ ਹਨੀਮੂਨ ਪੀਰੀਅਡ ਸੀਗਾ, ਉਹ ਕਹਿੰਦੇ तुम मुस्लिम हो, मेरे भाई हो, हम एक ही ब्लड है हमारा, हम और आप एक है, बॉर्डर क्या चीज़ है। ਹਜ਼ਾਰਾਂ ਮੀਟਰ, ਹਜ਼ਾਰਾਂ ਕਿਲੋਮੀਟਰ ਦਾ ਬਾਰਡਰ ਤਾਲਿਬਾਨ ਤੇ ਪਾਕਿਸਤਾਨ ਦਾ ਲੱਗਦਾ। ਜਜ਼ਬਾਤ ਚ ਆ ਕੇ ਇੰਟਰਨੈਸ਼ਨਲ ਇਸਲਾਮਿਕ ਕੰਟਰੀਆਂ ਨੂੰ ਇਹ ਵਿਖਾਉਣ ਵਾਸਤੇ, ਵੇਖੋ ਅਸੀਂ being a Muslim we are together, ਅਸੀਂ ਮੁਸਲਿਮਾਂ ਤੇ ਇਕੱਠੇ ਆ ਜੀ। ਉਹਨਾਂ ਦੇ 12 ਲੱਖ ਬੰਦਾ ਨੇ ਆਪਣੇ ਮੁਲਕ ਚ ਵਾੜ ਲਿਆ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੀ ਜਿਹੜੀ ਯੂਥ ਹੈ, ਉਹ ਹੌਲੀ ਹੌਲੀ ਫਰਸਟ੍ਰੇਟਡ ਹੋ ਗਈ ਕਿ ਜਿਹੜੇ ਸਾਡੇ ਰਿਸੋਰਸਸ ਹੈਗੇ ਆ, ਸਰਮਾਏ ਹੈਗੇ ਆ, ਸਾਡੀ ਖੇਤੀ ਹੈਗੀ, ਨੈਚੁਰਲ ਰਿਸੋਰਸਸ ਹੈਗਾ, ਉਹਨੂੰ ਕੰਜ਼ੰਪਸ਼ਨ ਤਾਂ ਉਹਦੀ ਤਾਲਿਬਾਨੀ, ਸੌਰੀ, ਤਾਲਿਬਾਨ ਤਾਂ ਹੈ ਹੀ ਹੈ ਉਹ, ਲੇਕਿਨ ਅਫਗਾਨਿਸਤਾਨ ਦੇ ਆਪਣੇ ਮੁਲਕ ਦੇ ਰਿਸੋਰਸਸ ਯੂਜ਼ ਕਰਨ। ਫਿਰ ਉੱਥੋਂ ਦੇ ਪਾਕਿਸਤਾਨ ਨੇ ਕਈ ਵਾਰੀ ਆਰਡਰ ਕੱਢੇ, ਹੁਣ ਫਿਰ ਆਰਡਰ ਉਹਨਾਂ ਨੇ ਕੱਢੇ ਵੀ ਭਾਈ ਹੁਣ ਸਾਡਾ ਮੁਲਕ ਛੱਡੋ, ਆਪਣੇ ਮੁਲਕ ਜਾਓ, ਬਹੁਤ ਸਾਲ ਤੁਹਾਨੂੰ ਰੋਟੀਆਂ ਖਵਾਤੀਆਂ, ਮਹਿਮਾਨ 4 ਦਿਨ ਹੀ ਚੰਗਾ ਹੁੰਦਾ, ਲੇਕਿਨ ਤੁਸੀਂ 40 ਦਿਨ ਤੋਂ ਬੈਠੇ ਹੋ, ਮਤਲਬ ਕਈ ਦੇਰ ਹੋ ਗਈ ਹੈ ਤੁਸੀਂ ਇੱਥੇ ਬੈਠੇ ਹੋ, ਆਪਣੇ ਘਰ 'ਚ ਜਾਓ। ਤੇ ਇਸ ਗੱਲ ਦੀ ਫਰਸਟ੍ਰੇਸ਼ਨ ਜਿਹੜੀ ਹੈਗੀ ਹੈ ਅਫਗਾਨਿਸਤਾਨ ਨੂੰ ਹੋਈ ਹੋਈ ਹੈ ਤੇ ਇੱਕ ਦੂਜੇ ਦੀ ਚੌਂਕੀਆਂ ਉਡਾ ਰਹੇ ਹੈਗੇ ਆ, ਹਮਲੇ ਕਰ ਰਹੇ ਹੈਗੇ ਆ ਔਰ ਈਵਨ ਆਤਮਘਾਤੀ ਹਮਲਾ ਵੀ ਤਿਆਰ ਅਫਗਾਨਿਸਤਾਨ ਨੇ ਕਰ ਲਿਆ ਕਿ ਕਿਸੇ ਤਰੀਕੇ ਨਾਲ ਅਸੀਂ ਉੱਥੇ ਪਾਕਿਸਤਾਨ ਦੇ ਅੰਦਰ ਜਾ ਕੇ ਬਲਾਸਟ ਕਰੀਏ, ਕਿਉਂਕਿ ਸਾਡੇ ਜਿਹੜੇ ਲੱਖਾਂ ਬੰਦੇ ਦੁਬਾਰਾ ਅਫਗਾਨਿਸਤਾਨ 'ਚ ਇਹ ਕਿਉਂ ਭੇਜਦੇ ਪਏ ਆ। ਸੋ ਇਹ ਲੜਾਈ ਇਹਨਾਂ ਦੀ ਜਾਰੀ ਹੈ, ਰੋਜ਼ ਇਹਨਾਂ ਦੀ ਫਾਇਰਿੰਗ ਹੋ ਰਹੀ ਹੈ। ਉਹ ਜਿਹੜਾ ਰਿਲੀਜੀਅਸ ਧਾਰਮਿਕ ਜਿਹੜਾ ਇਮੋਸ਼ਨਲਿਜ਼ਮ, ਉਹ ਹਨੀਮੂਨ ਪੀਰੀਅਡ ਖਤਮ ਹੋ ਰਿਹਾ। ਪਰ ਲੇਕਿਨ ਇੱਕ ਸਿਆਣੀ ਗੱਲ ਉਹਨਾਂ ਨੇ ਪਾਕਿਸਤਾਨ ਨੇ ਜ਼ਰੂਰ ਕੀਤੀ ਹੈ ਕਿ ਆਪਣਾ ਜਿਹੜਾ ਅੰਬੈਸਡਰ ਹੈ, ਜਿਹੜਾ ਰਾਜਦੂਤ ਹੈ, ਉਹ ਉੱਥੇ ਉਹਨਾਂ ਨੇ ਟੈਨਸ਼ਨ ਤੋਂ ਬਾਅਦ, ਟੈਨਸ਼ਨ ਦੇ ਬਾਵਜੂਦ ਵੀ ਨਵਾਂ ਜਿਹੜਾ ਰਾਜਦੂਤ ਆ, ਅੰਬੈਸਡਰ ਹੈ, Ambassador of Pakistan in Kabul, ਉਹਨਾਂ ਨੇ ਉੱਥੇ ਡਿਪਿਊਟ ਕਰ ਦਿੱਤਾ ਗਿਆ। ਲੇਕਿਨ ਇੱਕ ਪਾਸੇ ਲੜਾਈ ਚੱਲ ਰਹੀ ਹੈ, ਦੂਜੇ ਪਾਸੇ ਡਿਪਲੋਮੈਟਿਕ ਰਿਲੇਸ਼ਨਸ ਵੀ ਵਧਾਏ ਜਾ ਰਹੇ ਹੈ।
ਬਿਲਕੁਲ, ਇਸ ਚੀਜ਼ ਦਾ ਕੀ ਬਣੇਗਾ ਜਾਂ ਕੀ ਨਤੀਜਾ ਹੋ ਸਕਦਾ ਹੈ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਅਫਗਾਨਿਸਤਾਨ ਦੀ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਹੈ, ਜਿਸ ਤਰੀਕੇ ਉੱਥੇ ਕਿ ਮਹਿਲਾਵਾਂ ਨੂੰ ਪੂਰੇ ਕੈਦ ਵਿੱਚ ਰੱਖਿਆ ਜਾਂਦਾ ਹੈ, ਕੋਈ ਛੂਟ ਨਹੀਂ ਹੈ ਕਿ ਉਹ ਕਿਤੇ ਵੀ ਆਣਾ ਜਾਣਾ ਹੋਵੇ ਤੇ ਬਿਨਾਂ ਕਿਸੇ ਦੇ ਆਪਣੇ ਜਿਹੜਾ ਕੋਈ ਉਹਨਾਂ ਦਾ ਕਰੀਬੀ ਹੋਵੇ, ਕੋਈ ਕਰੀਬੀ ਰਿਸ਼ਤੇਦਾਰ ਹੋਵੇ, ਉਹਨਾਂ ਦੇ ਬਿਨਾਂ ਉਹ ਕਿਤੇ ਵੀ ਇਕੱਲੀ ਨਹੀਂ ਜਾ ਸਕਦੀਆਂ। ਇਸ ਕਰਕੇ ਉੱਥੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇੱਕ ਵੱਖਰੇ ਤਰੀਕੇ ਦੇ ਨਾਲ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਮਹਿਲਾਵਾਂ ਨੇ। ਇੱਥੇ ਤੱਕ ਕਿ ਉਸ ਦੇ ਵਿਚਕਾਰ ਪੁਰਸ਼ ਵੀ ਸ਼ਾਮਿਲ ਨੇ ਉਹਨਾਂ ਮਹਿਲਾਵਾਂ ਦੇ ਨਾਲ ਉਸ ਚੀਜ਼ ਨੂੰ ਕਰਨ ਦੇ ਲਈ ਵੀ ਤੁਹਾਡੇ ਹੱਕ ਦੇ ਨਾਲ ਅਸੀਂ ਖੜੇ ਹਾਂ। ਤਾਂ ਹੈਰਾਨੀ ਵਾਲੀ ਗੱਲ ਹੁੰਦੀ ਕਿ ਸ਼ਾਇਦ ਇੰਸਪੀਰੇਸ਼ਨ ਇਹਨਾਂ ਨੂੰ Operation ਸਿੰਦੂਰ ਦੇ ਨਾਲ ਮਿਲੀ ਹੋਵੇ। ਹਾਲਾਂਕਿ Operation ਸਿੰਦੂਰ ਦੀ ਗੱਲ ਕਰਦੀ ਹਾਂ ਤਾਂ Operation ਸਿੰਦੂਰ ਨੂੰ ਸਾਡੇ ਭਾਰਤ ਦੇ ਵਿਚਕਾਰ ਸਾਡੀ ਜਿਹੜੀ ਮੋਦੀ ਸਰਕਾਰ ਹੈ, ਜਿਸ ਤਰੀਕੇ ਦੇ ਨਾਲ ਉਹ ਰਾਜਨੀਤੀ ਦੇ ਨਾਲ ਜੋੜ ਕੇ ਰੱਖਣਾ ਚਾਹ ਰਹੀ ਹੈ, ਜਿਸ ਨੂੰ ਲੈ ਕੇ ਮਮਤਾ ਬੈਨਰਜੀ ਦੇ ਵੱਲੋਂ ਵੀ ਗੁੱਸਾ ਜ਼ਾਹਿਰ ਕੀਤਾ ਗਿਆ, ਕਿਉਂਕਿ ਉਹਨਾਂ ਨੇ Operation ਸਿੰਦੂਰ ਤੋਂ ਬਾਅਦ ਇਹ ਫੰਡਾ ਚਲਾਤਾ ਕਿ ਘਰ ਘਰ ਸਿੰਦੂਰ ਭੇਜਾਂਗੇ, ਜਿਸ ਨੂੰ ਲੈ ਕੇ ਕਈ ਮਹਿਲਾਵਾਂ ਨੇ ਸਵਾਲ ਵੀ ਚੁੱਕਿਆ ਕਿ ਇਹ ਚੀਜ਼ ਗਲਤ ਹੈ, ਕਿਉਂਕਿ ਹਿੰਦੂ ਧਰਮ ਦੇ ਵਿਚਕਾਰ ਸਿੰਦੂਰ ਜਿਹੜਾ ਹੈ ਸਿਰਫ ਉਹਨਾਂ ਦੇ ਘਰ ਦਾ ਜਿਹੜਾ ਮੈਂਬਰ, ਉਹਨਾਂ ਦਾ ਪਤੀ ਜਿਹੜਾ ਹੁੰਦਾ, ਉਹੀਓ ਦਿੰਦਾ ਹੈ। ਜਿਸ ਨੂੰ ਲੈ ਕੇ ਮਮਤਾ ਬੈਨਰਜੀ ਨੇ ਵੀ ਆਪੱਤੀ ਜਤਾਈ ਹੈ ਕਿ ਕੀ ਸਭ ਤੋਂ ਪਹਿਲਾਂ ਤੁਸੀਂ ਸਿੰਦੂਰ ਭੇਜਣ ਦਾ ਕੰਮ ਆਪਣੀ ਪਤਨੀ ਦੇ ਘਰ ਕਰੋਗੇ? ਇਹ ਸਵਾਲ ਵੀ ਉਹਨਾਂ ਨੇ ਚੁੱਕਿਆ ਹੈ। ਇਹ ਮੈਂ ਬਿਆਨ ਵੀ ਮਮਤਾ ਬੈਨਰਜੀ ਦਾ ਜ਼ਰੂਰ ਸੁਣਾਉਣਾ ਚਾਹਾਂਗੀ। ਲੇਕਿਨ ਉਸ ਤੋਂ ਬਾਅਦ ਜਿਹੜੀ ਅਫਗਾਨਿਸਤਾਨ ਦੀ ਗੱਲ ਕਰਨਾ ਚਾਹ ਰਹੀ ਹਾਂ ਕਿ ਉੱਥੇ Operation ਸਿੰਦੂਰ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਰੈੱਡ ਲਿਪਸਟਿਕ ਤੋਂ ਆਪਰੇਸ਼ਨ ਸ਼ੁਰੂ ਕੀਤਾ ਹੈ, ਉਹਨਾਂ ਨੇ ਪ੍ਰੋਟੈਸਟ ਸ਼ੁਰੂ ਕੀਤਾ ਹੈ ਕਿ ਸਾਡੇ ਜਿਹੜੇ ਹੱਕ ਨੇ, ਸਾਡੀ ਜਿਹੜੀ ਮੰਗ ਹੈ, ਉਸ ਨੂੰ ਕਬੂਲ ਕੀਤਾ ਜਾਵੇ। ਉਹਦੇ ਵਿੱਚ ਮੈਂ ਪੁਰਸ਼ਾਂ ਨੂੰ ਵੀ ਦੇਖਿਆ ਕਿ ਉਹ ਰੈੱਡ ਲਿਪਸਟਿਕ ਜਿਹੜੀ ਹੈ, ਹਰ ਕੋਈ ਲੜਕੀ ਹੈ, ਲੜਕਾ ਹੈ, ਮਹਿਲਾ ਜੋ ਵੀ ਹੈ, ਉਹ ਲਿਪਸਟਿਕ ਲਗਾ ਰਿਹਾ ਹੈ ਤੇ ਪ੍ਰੋਟੈਸਟ ਕਰ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਬਹੁਤ ਡਿਟੇਲ ਨਾਲ ਤੁਸੀਂ ਗੱਲ ਕੀਤੀ ਹੈ, ਬਹੁਤ ਮੈਚੁਰਿਟੀ ਤੇ ਬੜੀ ਸੈਂਸਿਟਿਵਿਟੀ ਦਿਖਾਈ ਹੈ ਟੁਵਾਰਡਸ ਵਿਮਨ, ਚਾਹੇ ਉਹ ਹਿੰਦੁਸਤਾਨ ਦੀ ਵਿਮਨ ਹੈ ਔਰ ਚਾਹੇ ਉਹ ਅਫਗਾਨਿਸਤਾਨ ਦੀ ਵਿਮਨ ਹੈ। ਔਰ ਬਹੁਤ ਮੈਨੂੰ ਬੜਾ ਇਸ ਗੱਲ ਦੀ ਮੈਨੂੰ ਖੁਸ਼ੀ ਹੈ, you deserve praise for that. ਤੇ ਇਹ ਗੱਲ ਬਿਲਕੁਲ ਠੀਕ ਹੈਗੀ ਹੈ ਕਿ ਸਿੰਦੂਰ ਜਿਹੜਾ ਆਪਰੇਸ਼ਨ ਕੀਤਾ ਸੀ, ਇਹਨੂੰ ਪੋਲੀਟੀਸਾਈਜ਼ ਕਰਨਾ ਸ਼ੁਰੂ ਕੀਤਾ ਸੀ ਬੀਜੇਪੀ ਦੇ ਚਾਟੂਕਾਰਾਂ ਨੇ। ਲੇਕਿਨ ਮਮਤਾ ਭੈਣ ਜੀ, ਮਮਤਾ ਦੀਦੀ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੇ ਵੀ ਕਿਹਾ ਕਿ ਸੌਰੀ, ਮੈਨੂੰ ਕੰਪੈਲ ਹੋਣਾ ਪੈ ਰਿਹਾ ਇਹ ਕਿ ਤੁਸੀਂ ਜਿਹੜਾ ਪਾਕਿਸਤਾਨ ਤੇ Operation ਸਿੰਦੂਰ ਕਰਕੇ ਇਹਨੂੰ ਇੱਦਾਂ ਸਿਆਸੀਕਰਨ ਕਰਨ ਜਾ ਰਹੇ ਹੋ, ਚੰਗੀ ਗੱਲ ਨਹੀਂ ਹੈ। ਔਰ ਕਿਉਂਕਿ ਉਹਨਾਂ ਨੇ ਇੱਕ ਹੋਰ ਪਰਸਨਲ ਕਮੈਂਟ ਵੀ ਮੋਦੀ ਸਾਹਿਬ ਤੇ ਕਰਤਾ, ਜਿਹੜਾ ਕਿ ਮੈਂ ਮੂੰਹ ਕਾਹਨੂੰ ਕਹਿਣਾ ਤੁਹਾਨੂੰ, ਤੁਸੀਂ ਕਾਫੀ ਕੁਝ ਕਹਿ ਚੁੱਕੇ ਹੋ। ਤੇ ਦੂਸਰੀ ਗੱਲ ਰਹੀ Operation ਰੈੱਡ ਲਿਪਸਟਿਕ। ਲਿਪਸਟਿਕ ਆਮ ਤੌਰ ਤੇ ਫੈਸ਼ਨੇਬਲ ਵਰਡ ਮੰਨਿਆ ਜਾਂਦਾ, ਲੇਕਿਨ ਅਫਗਾਨਿਸਤਾਨ ਦੀ ਜਿਹੜੀਆਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਵਾਕਈ ਤੁਹਾਡੀ ਗੱਲ ਠੀਕ ਹੈਗੀ ਹੈ, ਉਹਨਾਂ ਨੂੰ ਇੱਕ ਇਨਸਾਨ ਨਾ ਸਮਝ ਕੇ ਕੱਟੜ ਜਿਹੜੇ 1400 ਸਾਲ ਪੁਰਾਣੇ ਧਾਰਮਿਕ ਕਾਨੂੰਨ ਬਣੇ ਹੋਏ ਆ, ਜਿਨ੍ਹਾਂ ਬਾਰੇ ਮੈਂ ਕਮੈਂਟ ਕਰਨਾ ਨਹੀਂ ਚਾਹੂੰਗਾ, ਉਹਦੇ ਤਹਿਤ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਕਿ ਮੂੰਹ ਵੀ ਤੁਸੀਂ ਢੱਕਣਾ, ਸਿਰ ਤੋਂ ਪੈਰ ਤੱਕ ਵੀ ਢੱਕਣਾ, ਘਰੋਂ ਬਾਹਰ ਵੀ ਨਹੀਂ ਨਿਕਲਣਾ, ਪੜ੍ਹਾਈ ਵੀ ਨਹੀਂ ਕਰਨੀ। ਦਰਜਨਾਂ ਇਹੋ ਜਿਹੀਆਂ ਹਦਾਇਤਾਂ ਹੈਗੀਆਂ ਜਿਹੜੀਆਂ ਕਿ ਸੰਸਾਰ 'ਚ ਇਨਹਿਊਮਨ, ਗੈਰ ਇਨਸਾਨੀ ਮੰਨੀਆਂ ਜਾ ਰਹੀਆਂ, ਮੇਰੇ ਵੱਲੋਂ ਨਹੀਂ, ਲੋਕਾਂ ਨਾਲ, ਆਰਗੇਨਾਈਜੇਸ਼ਨਸ ਵੱਲੋਂ। ਸੋ ਅਫਗਾਨਿਸਤਾਨ ਦੀ ਜਿਹੜੀਆਂ ਔਰਤਾਂ ਹੁਣ ਅਫਗਾਨਿਸਤਾਨ 'ਚ ਇਕੱਲੀਆਂ ਨਹੀਂ ਬੈਠੀਆਂ, ਉਹ ਸਾਰੇ ਵਰਲਡ 'ਚ ਫੈਲੀਆਂ ਹੋਈਆਂ। ਤੇ ਉਹਨਾਂ ਨੇ ਇੱਕ ਸਾਰੇ ਵਰਲਡ 'ਚ ਆਪਰੇਸ਼ਨ ਚਲਾਇਆ, ਚਾਹੇ ਉਹਨਾਂ ਨੇ ਮੂੰਹ ਪੂਰੇ ਨਹੀਂ ਉਹ ਖੋਲੇ ਨਹੀਂ, ਪਰਦੇ ਪੂਰੇ ਨਹੀਂ ਖੋਲੇ ਜਾਂ ਬੁਰਕੇ ਪੂਰੇ ਨਹੀਂ ਖੋਲੇ, ਲੇਕਿਨ ਸਿਰਫ ਉਹਨਾਂ ਨੇ ਰੈੱਡ ਲਿਪਸਟਿਕ ਨੂੰ ਹਾਈਲਾਈਟ ਕੀਤਾ ਕਿ red lipstick is part of, ਦੇਖੋ, ਪ੍ਰੋਟੈਸਟ ਕਰਨ ਦੇ 100 ਤਰ੍ਹਾਂ ਦੇ ਤਰੀਕੇ ਹੁੰਦੇ ਆ। ਇਹ ਉਹਨਾਂ ਨੇ ਇੱਕ ਇੰਟਰਨੈਸ਼ਨਲ ਲੈਵਲ ਦਾ ਰੈੱਡ ਲਿਪਸਟਿਕ ਪ੍ਰੋਟੈਸਟ ਕੀਤਾ, ਜਿਹਦੇ ਚ ਉਹ ਲਾਲ ਲਿਪਸਟਿਕ ਆਪਣੇ ਬੁੱਲਾਂ ਤੇ ਲਾ ਕੇ ਇਹ ਦਿਖਾ ਰਹੀਆਂ ਕਿ we are in the pain, ਅਸੀਂ ਦਰਦ 'ਚ ਹੈਗੀਆਂ, ਸਾਡਾ ਖੂਨ ਇੱਕ ਤਰ੍ਹਾਂ ਦਾ ਜਿਹੜਾ ਸਾਡੇ ਬੁੱਲਾਂ ਤੇ ਲੱਗਾ ਹੋਇਆ ਹੈ ਔਰ ਸਾਨੂੰ ਕੈਦ, ਸਾਨੂੰ ਸਾਡੀਆਂ ਜਿਹੜੀਆਂ ਆਜ਼ਾਦੀਆਂ ਹੈਗੀਆਂ, ਸਾਨੂੰ ਗਰੋ ਕਰਨ ਦੇ ਮੌਕੇ ਨਹੀਂ ਮਿਲ ਰਹੇ। ਔਰ ਇਸ ਜਿਹੜਾ ਪ੍ਰੋਟੈਸਟ ਹੈਗਾ, ਆਪਰੇਸ਼ਨ ਰੈੱਡ ਲਿਪਸਟਿਕ ਜਿਹੜਾ ਤੁਸੀਂ ਸੁਜੈਸਟ ਕੀਤਾ ਹੈਗਾ, ਮੈਨੂੰ ਤੁਹਾਡੀ ਜ਼ਿਆਦਾ ਪ੍ਰੈਪਰੇਸ਼ਨ ਸੀ ਔਰ ਉਹਦੀ ਜਿਹੜੀ ਹਮਾਇਤ ਹੈ ਯੂਰਪ ਔਰ ਜਿਹੜੇ ਹੋਰ ਮੁਲਕਾਂ ਦੇ ਬੰਦੇ ਹੈਗੇ ਆ, ਜਿਹਨਾਂ ਨੂੰ ਆਪਾਂ ਮੇਲ ਕਹਿ ਲੈਂਦੇ ਆ, ਉਹ ਆਪ ਖੁਦ ਲਿਪਸਟਿਕ ਲਗਾ ਕੇ ਇਹ ਔਰਤਾਂ ਜਿਹੜੀਆਂ ਅਫਗਾਨਿਸਤਾਨ ਨਾਲ ਸੰਬੰਧਿਤ ਹੈਗੀਆਂ, ਉਹਨਾਂ ਦੇ ਜਿਹੜੀਆਂ ਮੰਗਾਂ, ਜਾਂ ਮੰਗਾਂ ਤਾਂ ਕਾਹਦੀਆਂ, ਭੀਖ ਨੂੰ ਮੰਗਣੀਆਂ, ਲੇਕਿਨ ਜਿਹੜੀ ਉਹਨਾਂ ਦੇ ਨਾਲ ਤਸ਼ੱਦਦ ਹੋ ਰਹੀ ਹੈ ਧਰਮ ਦੇ ਨਾਂ ਦੇ ਉੱਤੇ, ਉਹ ਉਹਨਾਂ ਦੇ ਨਾਲ ਖੜੇ ਮੋਢੇ ਨਾਲ ਮੋਢਾ ਲਾ ਕੇ। ਸੋ ਇਹ ਵਰਲਡ ਦੇ ਵਿੱਚ ਇੱਕ ਇੰਟਰਨੈਸ਼ਨਲ ਮੀਡੀਆ ਦਾ ਸਪੇਸ ਵੀ ਬਣ ਚੁੱਕਾ ਹੈ, ਮੀਡੀਆ ਦਾ ਕੇਂਦਰ, ਇੱਕ ਖਬਰਾਂ ਦਾ ਵੀ ਬਣ ਚੁੱਕਾ ਹੈ, ਮੁੱਖ ਖਬਰਾਂ ਕਿ Operation Red Lipstick initiated by women of Afghanistan. ਪਹਿਲਾਂ ਇਹ ਪ੍ਰੋਟੈਸਟ ਬ੍ਰਿਟੇਨ 'ਚ ਚੱਲਿਆ ਸੀ ਕਿਉਂਕਿ ਉਹਨਾਂ ਨੂੰ VOTING right ਨਹੀਂ ਸੀਗੇ। ਉਹਨਾਂ ਨੇ ਵੀ ਇਹ ਆਪਰੇਸ਼ਨ ਸ਼ੁਰੂ ਕਰਕੇ ਆਪਣੇ ਰਾਈਟਸ ਲੈ ਲਏ। ਸੋ ਇਸ ਕਰਕੇ ਇਹ ਪਾਰਟ ਆਫ ਪ੍ਰੋਟੈਸਟ ਹੈ ਜਿਹਦੀ ਚਰਚਾ ਸਾਰੇ ਸੰਸਾਰ 'ਚ ਹੋ ਰਹੀ ਹੈ। ਉਹਦੀ ਚਰਚਾ ਨੂੰ ਅੱਗੇ ਵਧਾ ਕੇ ਤੁਸੀਂ ਵੀ ਇਹ ਚਰਚਾ ਨੂੰ ਬਲ ਦਿੱਤਾ।
ਬਿਲਕੁਲ, ਦੇਖਣਾ ਹੋਵੇਗਾ ਕਿ ਇਹ ਜਿਹੜਾ ਮਹਿਲਾਵਾਂ ਦੇ ਵੱਲੋਂ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਤੇ ਇਹ ਵੀ ਸਵਾਲ ਚੁੱਕੇ ਜਾ ਰਹੇ ਸੀ ਕਿ ਆਖਿਰ ਰੈੱਡ ਲਿਪਸਟਿਕ ਦਾ ਇਹਨਾਂ ਨੇ ਚਯਨ ਕਿਉਂ ਕੀਤਾ, ਕਿਉਂਕਿ ਇੱਕ ਲਾਲ ਰੰਗ ਜੋ ਹੈ, ਜਿਸ ਨੂੰ ਜੇਕਰ ਗੱਲ ਕਰੀਏ ਤਾਂ ਜਿਸ ਦੇ ਵਿੱਚ ਮਹਿਲਾਵਾਂ ਦੀਆਂ ਸ਼ਕਤੀਆਂ ਵੀ ਦਰਸਾਉਂਦੀ ਹੈ ਇਹ ਲਾਲ ਰੰਗ, ਤੇ ਕਿਤੇ ਨਾ ਕਿਤੇ ਮਹਿਲਾਵਾਂ ਦੇ ਦਰਦ ਨੂੰ ਵੀ ਦਰਸਾਉਂਦਾ ਹੈ। ਸ਼ਾਇਦ ਇਸ ਕਰਕੇ ਇਸ ਲਾਲ ਰੰਗ ਦਾ ਜਿਹੜਾ ਹੈ ਚੁਣਿਆ ਗਿਆ ਹੈ ਪ੍ਰੋਟੈਸਟ ਵਾਸਤੇ। ਤੇ ਦੂਜੀ ਗੱਲ ਕਰਦੇ ਹਾਂ ਪਾਕਿਸਤਾਨ ਦੇ, ਇੱਕ ਵਾਰ ਫਿਰ ਤੋਂ ਠੀਕ ਹੈ ਜੋ ਵੀ ਹਾਲਾਤ ਉੱਥੇ ਦੇ ਰਹੇ, ਲੇਕਿਨ ਉਹਨਾਂ ਨੇ ਇੱਕ ਅੱਛੀ ਗੱਲ ਫਿਰ ਕੀਤੀ ਹੈ ਕਿ 18 ਸਾਲ ਤੋਂ ਜਿਹੜੇ ਘੱਟ ਬੱਚੇ ਹੈਗੇ ਨੇ, ਖਾਸ ਕਰਕੇ ਉਹਨਾਂ ਦੇ ਵਿਆਹਾਂ ਨੂੰ ਲੈ ਕੇ ਜਿਹੜਾ ਇੱਕ ਕਾਨੂੰਨ ਬਣਾ ਦਿੱਤਾ ਗਿਆ, ਜਿਸ ਤਰ੍ਹਾਂ ਕਿ ਆਪਣੇ ਭਾਰਤ ਦੇ ਵਿੱਚ ਹੈ ਕਿ 18 ਸਾਲ ਤੋਂ ਨੀਚੇ ਦਾ ਕੋਈ ਵੀ ਲੜਕਾ ਜਾਂ ਲੜਕੀ ਹੈ, ਉਸ ਦਾ ਵਿਆਹ ਨਹੀਂ ਹੋ ਸਕਦਾ ਹੈ।
ਬਿਲਕੁਲ ਜੀ, ਇਹ ਬੜਾ ਵੱਡਾ ਕੁਐਸਚਨ ਹੈਗਾ ਔਰ ਨਾਟ ਇਹ ਕੁਐਸਚਨ ਨਹੀਂ ਹੈ, ਰੈਦਰ ਇਹ ਡਿਸਮੀਨੇਸ਼ਨ ਆਫ ਇਨਫੋਰਮੇਸ਼ਨ ਹੈਗੀ ਆ।
ਜੀ ਬਿਲਕੁਲ।
ਤੁਹਾਡੇ ਵੱਲੋਂ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਸਾਡੇ ਹਿੰਦੁਸਤਾਨ 'ਚ 18 ਸਾਲ ਤੋਂ ਘੱਟ ਵਾਲੀ ਕੁੜੀ ਦਾ ਵਿਆਹ ਵੈਲਿਡ ਨਹੀਂ ਮੰਨਿਆ ਜਾਂਦਾ, ਉਹਨੂੰ ਇੱਕ ਬਾਲ ਵਿਆਹ ਮੰਨਦੇ ਆ, ਬਾਲ ਵਿਆਹ, ਚਾਈਲਡ ਮੈਰਿਜ।
ਜੀ। ਹੂੰ ਜੀ।
ਸੋ ਇਹ ਆਜ਼ਾਦੀ ਤੋਂ ਅੰਗਰੇਜ਼ ਪਾਕਿਸਤਾਨ ਆਜ਼ਾਦੀ ਤੋਂ 77 78 ਵਰ੍ਹਿਆਂ ਬਾਅਦ ਯਾਦ ਆਈ ਕਿ ਸਾਨੂੰ ਅੰਤਰਰਾਸ਼ਟਰੀ ਕਮਿਊਨਿਟੀ ਨਾਲ ਮਿਲ ਕੇ ਚੱਲਣਾ ਚਾਹੀਦਾ, ਕਿਉਂਕਿ 17 18 ਸਾਲ ਤੋਂ ਪਹਿਲਾਂ ਨਾ ਤਾਂ ਬੋਡੀ ਇੰਨੀ ਮੈਚੁਰ ਹੁੰਦੀ ਹੈ, ਨਾ ਮਾਈਂਡ ਇੰਨਾ ਮੈਚੁਰ ਹੁੰਦਾ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ।
ਹੂੰ
ਸੋ ਇਸ ਕਰਕੇ ਉਹਨੂੰ ਖੋਤੇ ਦੀ ਤਰ੍ਹਾਂ, ਜਾਨਵਰ ਬੱਕਰੀ ਦੀ ਤਰ੍ਹਾਂ ਉਹਦਾ ਵਿਆਹ ਕਰ ਦੇਣਾ, ਵਿਆਹ ਵੀ ਪਤਾ ਨਹੀਂ ਕਿਹਦੇ ਨਾਲ ਕਰਨਾ, 70 ਸਾਲ ਵਾਲੇ ਨਾਲ ਕਰਨਾ, 81 ਸਾਲ ਵਾਲੇ ਨਾਲ ਕਰਨਾ।
ਜੀ।
ਸੋ ਇਹੋ ਜਿਹੀ ਪ੍ਰੈਕਟਿਸ ਨੂੰ ਕਰਬ ਕਰਨ ਲਈ, ਰੋਕਣ ਵਾਸਤੇ ਉੱਥੋਂ ਦੀ ਸਰਕਾਰ ਨੇ ਕਾਨੂੰਨ ਬਣਾਤਾ ਵੀ ਜੇ ਕਿਸੇ ਕੁੜੀ ਦਾ ਵਿਆਹ ਕਰਨਾ, ਉਹਦੀ ਘੱਟੋ ਘੱਟ ਉਮਰ ਜਿਹੜੀ ਆ 18 ਸਾਲਾਂ ਤੋਂ ਜੇ ਘੱਟ ਹੋਏਗੀ ਤਾਂ ਉਹ ਮੈਰਿਜ ਜਿਹੜੀ ਆ ਵੈਲਿਡ ਨਹੀਂ ਮੰਨੀ ਜਾਏਗੀ।
ਜੀ
ਇਹਦੀ ਜਿਹੜੀ ਹੈ ਐਪਰੀਸ਼ੀਏਸ਼ਨ ਜਿਹੜੀ ਆ ਉਹ ਬਣਦੀ ਹੈ ਔਰ ਇਹ ਚੰਗੀ ਡਿਵੈਲਪਮੈਂਟ ਹੈਗੀ ਆ ਪਾਕਿਸਤਾਨ ਵਾਸਤੇ ਵੀ ਤੇ ਨਾਲ ਲੱਗਵੇਂ ਜਿਹੜੇ ਇਸ ਤਰ੍ਹਾਂ ਕੱਟੜ ਕੋਈ ਹੋਰ ਵੀ ਕਬੀਲਾਈ ਮੁਲਕ ਹੈਗੇ ਆ ਉਹਨਾਂ ਵਾਸਤੇ ਵੀ ਕਿ ਭਾਈ 18 ਸਾਲ ਤੁਸੀਂ ਐਨਾਟੋਮਿਕਲੀ ਤੇ ਮੈਂਟਲੀ ਜਿਹੜੀ ਲੜਕੀ ਆ ਉਹ ਇੰਨੀ ਸੋਝੀ ਸਰੀਰਕ ਤੇ ਮਾਨਸਿਕ ਤੌਰ ਤੇ ਨਹੀਂ ਹੁੰਦੀ।
ਜੀ ਜੀ ਹੂੰ ਜੀ ਜੀ ਹੂੰ
ਸੋ ਇੰਟਰਨੈਸ਼ਨਲ ਜਿਹੜੇ ਹੈਲਥ ਸਟੈਂਡਰਡਸ ਹੈਗੇ ਆ 18 ਸਾਲ ਜਿਹੜੇ ਉਹਨੂੰ ਵੈਲਿਡ ਮੰਨਦਾ, ਤਾਂ ਪਾਕਿਸਤਾਨ ਨੇ ਕਾਨੂੰਨ ਬਣਾ ਦਿੱਤਾ ਗਿਆ।
ਜੀ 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 ਬਿਲਕੁਲ। ਦੇਖਣਾ ਹੋਵੇਗਾ ਕਿ ਪਾਕਿਸਤਾਨ ਦੇ ਵਿਚਕਾਰ ਹੋਰ ਕੀ ਕੀ ਬਦਲਾਵ ਆਉਂਦੇ ਆ, ਜਿਸ ਤਰੀਕੇ ਨਾਲ ਜੋ ਹੁਣ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਅਫਗਾਨਿਸਤਾਨ ਦੇ ਨਾਲ। ਇਸ ਦੇ ਨਾਲ ਹੀ ਮੈਂ ਆਪਣੇ ਅਗਲੇ ਸਵਾਲ ਵੱਲ ਵਧਾਂਗੀ, ਗੱਲ ਕਰਨਾ ਚਾਹੂੰਗੀ ਹੁਣ ਮੈਂ ਨੇਪਾਲ ਦੀ, ਕਿ ਜਿੱਥੇ ਕਰੰਸੀ ਨੂੰ ਲੈ ਕੇ ਖਬਰ ਸਾਹਮਣੇ ਆਈ ਕਿ ਅਸੀਂ ਹੁਣ ਜਦੋਂ ਵੀ ਕਿਸੇ ਨੇ ਵੀ ਨਾਗਰਿਕ ਨੇ ਨੇਪਾਲ ਜਾਣਾ ਹੋਵੇ ਤਾਂ 4.25 ਲੱਖ ਰੁਪਏ ਦੇ ਕਰੀਬ ਜਿਹੜਾ ਹੈ ਉਹ ਆਪਣੇ ਨਾਲ ਲਿਜਾ ਸਕਦਾ ਹੈ।
ਹਾਂ, ਕਰੈਕਟ ਹੈ ਤੁਹਾਡੀ ਇਨਫੋਰਮੇਸ਼ਨ।
ਜੀ, ਤੇ ਇਸ ਦੇ ਵਿੱਚ ਕੀ ਕੁਝ ਹੋਰ ਅਮੈਂਡਮੈਂਟ ਹੋਈ ਹੈ, ਮਤਲਬ ਕੀ ਕਾਰਨ ਪਹਿਲਾਂ ਵੀ ਰਹੇ ਨੇ ਕਿ ਉਹ ਨਹੀਂ ਲੈ ਕੇ ਜਾ ਸਕਦਾ ਸੀਗਾ?
ਦੇਖੋ, ਹਰ ਮੁਲਕ ਦੀ ਜੇ ਇਦਾਂ ਹੀ ਆਪਾਂ ਅਨਲਿਮਟਿਡ, ਈਵਨ ਤਾਂ ਤੁਸੀਂ ਟਰੈਵਲ ਕੀਤਾ ਕਈ ਜਗ੍ਹਾ, ਜੇ ਜਹਾਜ਼ 'ਚ ਵੀ ਆਪਾਂ ਚੜ੍ਹਦੇ ਉੱਥੇ weight limit ਹੈ ਵੀ ਟੈਚੀ 'ਚ ਇੰਨੇ ਕਿਲੋ ਤੁਸੀਂ ਬਾਹਰ ਲੈ ਜਾਣਾ, ਉਸ ਤੋਂ ਬਾਅਦ ਅਸੀਂ ਜਾਂ ਤਾਂ ਪੈਸੇ ਲਵਾਂਗੇ ਜਾਂ ਤੁਹਾਡਾ ਮਾਲ ਵਾਪਸ ਭੇਜ ਦਿਆਂਗੇ।
ਜੀ ਹੂੰ ਜੀ ਜੀ
ਸੋ ਇਸ ਕਰਕੇ ਹਰ ਜਗ੍ਹਾ ਇੱਕ ਲਿਮਿਟਸ ਹੁੰਦੀਆਂ, ਤੁਸੀਂ ਕਿੰਨਾ ਕੈਸ਼ ਕਰਨਾ, ਕੈਸ਼ ਨੂੰ ਕਿਸ ਤਰੀਕੇ ਨਾਲ ਯੂਜ਼ ਕਰਦਾ, ਤੁਹਾਡੀ ਯੂਜ਼ੇਜ ਕੀ ਹੈ।
ਹੂੰ ਜੀ।
ਸੋ ਇਸ ਕਰਕੇ ਪਿੱਛੇ ਲੰਮੇ ਸਮੇਂ ਤੋਂ 25,000 ਦੀ ਪਰ ਪਰਸਨ ਲਿਮਿਟ ਚੱਲਦੀ ਆ ਰਹੀ ਸੀਗੀ।
ਹੂੰ
ਸਾਡੀ ਕਰੰਸੀ ਦੀ ਉੱਥੇ ਵੈਲਿਊ ਥੋੜ੍ਹੀ ਜਿਹੀ ਵੱਧ ਆ, ਜੇ ਮੰਨ ਲਓ ਜੇ ਇੱਥੇ ਸਾਡਾ ਰੁਪਈਆ ਤੇ ਉੱਥੇ ਉਹਦੀ ਵੈਲਿਊ 1 ਰੁਪਏ 35 ਪੈਸੇ ਆ।
ਜੀ ਹੂੰ
ਸੋ ਇਸ ਕਰਕੇ ਪਹਿਲੀ ਜਿਹੜੀ ਲਿਮਿਟ ਸੀ ਪਿਛਲੇ ਕਈਆਂ ਸਾਲਾਂ ਦੀ 25,000 ਸੀਗੀ, ਕਿਉਂ ਅਗਲਾ ਕਹਿੰਦਾ ਤੂੰ 25,000 ਲੈ ਜਾਣਾ ਤੇ ਨਾਲ ਤੇਰੇ ਤੋਂ ਹੋਰ ਦੋ ਜੀ ਹੋਣਗੇ, ਉਹ ਵੀ 25-25,000 ਲੈ ਜਾਣਗੇ, ਤੁਸੀਂ ਘੁੰਮ ਕੇ 10-15 ਦਿਨ ਬਾਅਦ ਤੁਸੀਂ ਆ ਜਾਣਾ, ਹੋਰ ਤੁਸੀਂ ਪੈਸੇ ਕਰਨੇ ਕੀ ਹੈ।
ਜੀ ਹੂੰ ਜੀ ਜੀ
ਸੋ ਇਸ ਕਰਕੇ ਹੁਣ ਜਿਹੜੀ ਹਾਲਾਤ ਜਿੱਦਾਂ ਇੰਟਰਨੈਸ਼ਨਲੀ ਟਰੈਵਲਿੰਗ ਜਾਂ ਹੋਰ ਇਹੋ ਜਿਹੀ ਚੀਜ਼ਾਂ ਜਾਂ ਕੋਈ ਖਰੀਦੋ ਫਰੋਖਤ ਕਹਿ ਲਓ, ਇਹ ਲਿਮਟ ਜਿਹੜੀ ਹੈ ਉਹ 25,000 ਤੋਂ ਵਧਾ ਕੇ 4,25,000, 4.25 ਲੱਖ ਕਰ ਦਿੱਤੀ ਗਈ ਹੈ। ਮੇਰੇ ਖਿਆਲ ਨਾਲ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਇਹ ਜਿਹੜੀ ਡਿਵੈਲਪਮੈਂਟ ਹੈਗੀ ਆ, ਇਹ ਜਿਹੜਾ ਸਟੈਪ ਹੈ, ਉਹ ਇਹਨੂੰ ਚੰਗਾ ਹੀ ਮੰਨਿਆ ਜਾਣਾ ਚਾਹੀਦਾ ਹੈ।
ਜੀ, ਬਿਲਕੁਲ ਸਹੀ, ਤੁਸੀਂ ਮੇਰੇ ਸਵਾਲ ਦਾ ਜਵਾਬ ਦਿੱਤਾ ਹੈ। ਇਸ ਦੇ ਨਾਲ ਹੀ ਮੈਂ ਗੱਲ ਕਰਨਾ ਚਾਹਾਂਗੀ ਕਿ ਇੱਕ ਬੜਾ ਹੀ ਅਹਿਮ ਸਵਾਲ ਹੈ ਕਿ ਉਹ ਲੋਕ ਜੋ ਲੋਕਾਂ ਤੇ ਨਿਗਰਾਨੀ ਰੱਖਦੇ ਨੇ ਕਿ ਕੋਈ ਗਲਤ ਕੰਮ ਨਾ ਕਰ ਰਹੇ ਹੋਣ, ਕੋਈ ਵੀ ਅਜਿਹਾ ਕ੍ਰਾਈਮ ਨਾ ਕਰਦੇ ਹੋਣ, ਪਰ ਜੇਕਰ ਉਹ ਜਿਹੜੀ ਇੱਕ ਕਹਿ ਲਓ ਕਿ ਵੱਡੀ ਪੋਜੀਸ਼ਨ ਹੈਗੀ ਆ ED ਜਾਂ CBI ਦੀ ਮੈਂ ਗੱਲ ਕਰ ਰਹੀ ਹਾਂ, ਠੀਕ ਹੈ, ਬਟ CBI ਦੇ ਵੱਲੋਂ ED ਡਾਇਰੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਰੰਗੇ ਹੱਥੀਂ ਫੜਿਆ ਗਿਆ ਹੈ, ਤੇ ਦੇਖੋ ਡੀਲ ਦੀ ਜਿਹੜੀ ਗੱਲ ਕੀਤੀ ਜਾ ਰਹੀ ਉਹ ਵੀ ਬੜੀ ਮਾਇਨੇ ਰੱਖਦੀ ਹੈ ਕਿ ਇਹ ਕਿਸ ਤਰ੍ਹਾਂ ਦਾ ਮੈਟਰ ਹੋ ਗਿਆ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪ੍ਰਭਾਵ ਕੀ ਪਏਗਾ? ਹੁਣ ਅਸੀਂ ਕਿਸੇ ਵੀ ਕੋਈ ਵੀ ਕ੍ਰਾਈਮ ਹੁੰਦਾ ਹੈ, ਕੋਈ ਵੀ ਗੱਲ ਹੁੰਦੀ ਹੈ, ਤਾਂ ਆਪਾਂ ਕਹਿੰਦੇ ED ਦੇ ਨੂੰ ਸੌਂਪਿਆ ਜਾਵੇ ਜਾਂ CBI ਨੂੰ ਸੌਂਪਿਆ ਜਾਵੇ, ਤੇ ਜੇਕਰ ਇਹੀ ਡਿਪਾਰਟਮੈਂਟ ਦੇ ਵਿੱਚੋਂ ਅਜਿਹੇ ਕਰਪਟਡ ਬੰਦੇ ਨਿਕਲਣਗੇ ਤਾਂ ਫਿਰ ਚੈਕਿੰਗ ਦੇ ਵਾਸਤੇ ਜਾਂ ਨਿਗਰਾਨੀ ਵਾਸਤੇ ਹੋਰ ਰਹਿ ਹੀ ਕੌਣ ਜਾਏਗਾ ਕਾਨੂੰਨ ਦੇ ਵਿੱਚ?
ਦੇਖੋ ਜੀ, ਇਹ ਬੜਾ ਹੈਵੀ ਕੁਐਸਚਨ ਕੀਤਾ ਤੁਸੀਂ। ਹੈਵੀ ਤੋਂ ਨਾਲ ਨਾਲ ਤੁਸੀਂ ਸੱਟ ਵੀ ਮਾਰੀ ਹੈ, ਮਾਰਨੀ ਚਾਹੀਦੀ ਵੀ ਸੀ ਤੁਹਾਨੂੰ। ਹੁਣ ED ਦਾ ਡਾਇਰੈਕਟਰ, ਡਿਪਟੀ ਡਾਇਰੈਕਟਰ ਚਿੰਤਨ ਰਘੁਵੰਸ਼ੀ ਭੁਵਨੇਸ਼ਵਰ ਚ ਓਡੀਸ਼ਾ 'ਚ ਬੈਠਾ ਤੇ ਉੱਥੋਂ ਦੇ ਕਿਸੇ ਮਾਈਨਰ ਨੂੰ ਕਹਿੰਦਾ, ਪੱਥਰ ਦੀ ਮਾਈਨਿੰਗ ਉੱਥੇ ਹੁੰਦੀ ਆ, ਖਾਨਾਂ ਪੰਜਾਬ ਤਾਂ ਹੈ ਨਹੀਂ ਗੀਆਂ, ਖਾਨਾਂ ਤਾਂ ਜਾਂ ਉਧਰ ਹੈ ਆਪਣਾ ਭੁਵਨੇਸ਼ਵਰ ਵਾਲੇ ਪਾਸੇ ਹੈਗੀਆਂ ਜਾਂ ਹੋਰ ਪਾਸੇ ਹੈਗੀਆਂ, ਇੱਧਰ ਤਾਂ ਪੰਜਾਬ 'ਚ ਤਾਂ ਹਰਿਆਣਾ 'ਚ ਖਾਨਾਂ ਹੈ ਨਹੀਂ ਗੀਆਂ। ਸੋ ਉੱਥੇ ਪੱਥਰ ਦੀ ਮਾਈਨਿੰਗ ਕਰਨ ਵਾਲਾ ਕੋਈ ਰਾਊਤ ਨਾਮ ਦਾ ਬੰਦਾ ਸੀਗਾ ਤੇ ਉਹ ਮਾਈਨਿੰਗ ਕਰਦਾ ਸੀਗਾ। ਇਹਨੇ ਨੱਪ ਲਿਆ ਉਹਨੂੰ, ਕਹਿੰਦਾ ਚਿੰਤਨ ਰਘੁਵੰਸ਼ੀ ਨੇ, ਡਿਪਟੀ ਡਾਇਰੈਕਟਰ ED ਦਾ, ਕਿ ED ਹੁਣ ਜਾ ਕੇ ਗੋਆ 'ਚ ਵੀ ਬੈਠੇਗੀ ਤੇ ਲੁਧਿਆਣੇ ਵੀ ਬੈਠੇਗਾ ਤੇ ਇਹਦਾ ਹੋ ਨਹੀਂ ਨਾ ਸਕਦਾ। ਇਹਨਾਂ ਦੇ ਰੀਜਨਲ ਆਫਿਸਿਸ ਹੁੰਦੇ, ਜਿੱਦਾਂ ਪਾਸਪੋਰਟ ਦੇ ਸੈਂਟਰਲ ਗਵਰਨਮੈਂਟ ਦੇ, ਕਿਉਂਕਿ ED central government ਦੀ ਏਜੰਸੀ ਹੈਗੀ ਆ। ਸੋ ਇਹਦੇ ਮਨ 'ਚ ਲਾਲਚ ਆ ਗਿਆ ਕਿ ਮੈਨੂੰ ਰੁਪਈਆ ਦੇ 5 ਕਰੋੜ, ਨਹੀਂ ਤੇ ਮੈਂ ਤੈਨੂੰ ਇਲੀਗਲ ਮਾਈਨਿੰਗ ਦੇ ਵਿੱਚ ਤੈਨੂੰ ਮੈਂ ਛਾਪੇਮਾਰੀ ਕਰਵਾਈ ਵੀ ਇਹਨੇ, ਐਸੀ ਗੱਲ ਨਹੀਂ, ਉਹਦੇ ਘਰ ਕਰਕੇ ਵੀ ਉਹ ਕਰਕੇ ਮਹੀਨਾ ਡੂਢ ਮਹੀਨਾ ਪਹਿਲਾਂ ਵੀ ਇਹਨੇ ਛਾਪੇਮਾਰੀ ਉੱਥੇ ਕਰਵਾਈ। ਉਹ ਤਰੀਕਾ ਤੁਹਾਨੂੰ ਪਤਾ ਚੋਰ ਦਾ ਤਰੀਕਾ, ਪਹਿਲਾਂ ਦੱਬ ਲਓ, ਉਹ ਤੂੰ ਚੋਰ ਚੋਰ ਚੋਰ, ਉਹ ਤੂੰ ਚੋਰੀ ਕੀਤੀ ਆ, ਕਰਤਾ ਬਾ ਕਰਤਾ, ਉਹ ਤਾਂ ਤੇਰੇ ਹੁਣ ਮੰਨ ਲਓ ਤੁਹਾਡੀ ਡਿੱਗੀ 'ਚ ਕੋਈ ਸਮਾਨ ਰੱਖ ਗਿਆ ਤੇ ਕੀ ਕਰੀਏ ਫਿਰ ਦੱਸੋ, ਕੋਈ ਰੱਖ ਗਿਆ ਸ਼ਰਾਰਤਾਂ ਤਾਂ।
ਜੀ ਬਿਲਕੁਲ।
ਸੋ ਇਹ ਜਿਹਾ ਜਦੋਂ ਕ੍ਰਾਈਮ ਡਿਜ਼ਾਈਨ ਕਰਨ ਦੀ ਨੇ ਕੋਸ਼ਿਸ਼ ਕੀਤੀ ਡਿਪਟੀ ਡਾਇਰੈਕਟਰ ਚਿੰਤਨ ਰਘੁਵੰਸ਼ੀ ਨੇ, ਤੇ ਰਾਊਤ ਸਾਹਿਬ ਨੂੰ ਫੜਨ ਦੀ, ਰਾਊਤ ਸਾਹਿਬ ਜਿਹਦੇ ਤੇ ਇਹ ਜਿਹਾ ED ਦੇ ਨੋਟਿਸ ਕੱਢਤੇ ਤੇ ਉਹਨੂੰ ਕਹਿੰਦਾ ਚਿੰਤਨ ਰਘੁਵੰਸ਼ੀ ਕਿ ਭਗਰਥੀ ਨਾਂ ਦਾ ਇੱਕ ਬੰਦਾ ਹੈਗਾ, ਤੂੰ ਉਹਨੂੰ ਮਿਲ ਲੈ, ਤੇਰਾ ਕੋਈ ਨਾ ਕੋਈ ਹੱਲ ਕੱਢ ਦੂ।
ਹੂੰ ਜੀ।
ਭਗੰਥੀ ਰਾਮ ਸੀਗਾ ਦਲਾਲ, ਦਲਾਲ ਅਫਸਰ ਦਾ, ਤੇ ਕਿ ਵੀ ਉਹਦੀ ਵੱਢੀ ਨੂੰ ਅਰੇਂਜ ਕਰਦਾ ਸੀਗਾ, ਜਿਹੜੇ ਉਹਦੇ ਰਿਸ਼ਵਤ ਦੇ ਪੈਸਿਆਂ ਨੂੰ ਫੜਦਾ ਸੀਗਾ।
ਜੀ। ਹੂੰ
ਈਵਨ ਓਵਰਆਲ ਜਿਹੜੇ ਟ੍ਰੈਫਿਕ 'ਚ ਵੀ ਲੱਗੇ ਹੁੰਦੇ, ਉਹ ਕਹਿੰਦਾ ਵੀ ਚਾਹ ਨੂੰ ਪੈਸੇ ਫੜਾ ਦੀ ਜਾਂ ਇੱਧਰ ਫੜਾ ਦੀ।
ਹੂੰ
ਰਿਸ਼ਵਤ ਨੂੰ ਸੈਟਲ ਕਰਨ ਦਾ ਤਰੀਕਾ ਹੁੰਦਾ।
ਜੀ, ਬਿਲਕੁਲ।
ਉੱਪਰ ਪਤਾ ਸਾਨੂੰ ਤਾਂ ਪਤਾ ਹੀ ਹੈ, ਕਈ ਸਾਲ ਹੋ ਗਏ ਵੇਂਹਦਿਆਂ। ਤੇ ਇਹਨੇ ਕੀਤਾ ਤੇ ਹੁਣ ਉਹ ਬੰਦੇ ਨੇ ਦੁਖੀ ਹੋ ਕੇ ਗੱਲ ਕੀਤੀ, ਭਾਈ ਇਹ ਤੇ ਪੈਸੇ ਖਾਣ ਤੋਂ ਹਟਦਾ ਹੀ ਨਹੀਂ।
ਜੀ। ਹੂੰ
ਉਹ ਕਹਿੰਦੇ ਜੀ ਸਬੂਤ ਦਿਓ। ਉਹ ਕਹਿੰਦਾ ਆ ਜਾਓ ਫਿਰ। 20 ਲੱਖ ਰੁਪਈਆ ਲੈਣ ਆ ਗਿਆ ਇਹਦਾ ਏਜੰਟ।
ਹੂੰ
ਟਰ ਕਰਦਾ ਦੋ ਤੇ ਦੋ ਪਈਆਂ ਤੇ ਟਰ ਕਰਦਾ ਬੋਲਿਆ, ਕਹਿੰਦਾ ਸਰ ਨੇ ਕਿਹਾ। ਕਹਿੰਦਾ ਕਿਹੜਾ ਸਾਰਾ? ਕਹਿੰਦਾ ਚਿੰਤਨ ਰਘੁਵੰਸ਼ੀ, ਡਿਪਟੀ ਡਾਇਰੈਕਟਰ ED।
ਹੂੰ ਹੂੰ
ਉਹ ਸੋ ਫੜ ਕੇ ਜਲੂਸ ਉਹਦਾ ਨਿਕਲਿਆ, ਗ੍ਰਿਫਤਾਰ ਵੀ ਹੋਇਆ ਤੇ ਹੁਣ ਕੱਲ੍ਹ ਨੂੰ ਬਣੇਗਾ।
ਹੂੰ ਜੀ।
ਲੇਕਿਨ ਇੱਕ ਵਾਰੀ ਤਾਂ ਦੇਖੋ ਪੈਸੇ ਲੈਂਦਾ ਤਾਂ ਹੀ ਪਿਆ ਨਾ, 20 ਲੱਖ ਰੁਪਏ ਲਿਆ ਰਿਹਾ, ਕੋਈ ਸ਼ਗਨ ਤਾਂ ਲੈ ਨਹੀਂ ਰਿਹਾ ਕਿ ਕੋਈ ਰਿਸ਼ਤੇਦਾਰ ਤਾਂ ਹੈ ਨਹੀਂ ਸੀ ਉਹਦੇ ਨਾਲ, ਉਹ ਮਾਈਨਰ ਸੀਗਾ, ਇਹ ਅਫਸਰ ਸੀਗਾ।
ਜੀ ਜੀ। ਜੀ
ਸੋ ਇਹਨੇ ਕੰਮ ਕੀਤਾ ਤੇ ED ਤੇ ਦਾਗ ਲਵਾਇਆ।
ਜੀ
ਸੋ ED ਨੂੰ ਵੀ ਸੋਚਣਾ ਚਾਹੀਦਾ ਕਿਤੇ ਇਹ ਨਾ ਹੋ ਜੇ ਵੀ ਤੁਸੀਂ ਕਿਸੇ ਗੇੜ ਚ ਆ ਜਾਓ, ਇਸ ਕਰਕੇ ਸੰਭਲ ਕੇ ਰਹੋ, ਚੰਗੇ ਰਹੋਗੇ।
ਜੀ, ਬਿਲਕੁਲ। ਬਿਲਕੁਲ ਜੀ, ਬਹੁਤ ਅਹਿਮ ਸਵਾਲ ਸੀਗਾ ਇਹ, ਕਿਉਂਕਿ ED ਤੇ ਸਵਾਲ ਉੱਠਿਆ ਸੀਗਾ। ਹੁਣ ਸਮਾਂ ਅੱਗੇ ਕੀ ਕਹੇਗਾ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਹਦਾ ਅਸਲੀ ਸੱਚ ਜਿਹੜਾ ਹੈ ਪਤਾ ਚੱਲੇਗਾ। ਲੇਕਿਨ ਹੁਣ ਉਸ ਤੋਂ ਬਾਅਦ ਮੇਰਾ ਅਗਲਾ ਸਵਾਲ ਹੈ, ਜਾਂਦੇ ਜਾਂਦੇ ਸਮਾਂ ਇਜਾਜ਼ਤ ਨਹੀਂ ਦਿੰਦਾ, ਲੇਕਿਨ ਸਿਰਫ ਇੱਕ ਸਵਾਲ ਪੁੱਛਣਾ ਚਾਹੂੰਗੀ ਹੋਰ ਕਿ ਸੁਪਰੀਮ ਕੋਰਟ ਦੇ ਵੱਲੋਂ ਇੱਕ ਬੜਾ ਹੀ ਅਹਿਮ ਫੈਸਲਾ ਆਇਆ, ਖਾਸ ਕਰਕੇ ਉਹਨਾਂ ਦੇ ਲਈ ਜੋ ਨੀਟ, ਯੂਜੀ ਜਾਂ ਪੀਜੀ ਦੇ ਐਗਜ਼ਾਮ ਦਿੰਦੇ ਨੇ, ਉਹਨਾਂ ਦੇ ਵਾਸਤੇ ਇੱਕ ਜਿਹੜੀ ਖਬਰ ਆਈ ਕਿ ਇੱਕੋ ਪੀਰੀਅਡ ਦੇ ਵਿਚਕਾਰ ਨੀਟ ਅਤੇ ਪੀਜੀ ਦਾ ਜਿਹੜਾ ਐਗਜ਼ਾਮ ਦੇਣ ਦੀ ਗੱਲ ਕੀਤੀ ਗਈ ਹੈ ਕਿ ਤਿਆਰੀਆਂ ਜਿਹੜੀਆਂ ਨੇ ਉਹ ਇੱਕੋ ਪੀਰੀਅਡ ਦੇ ਵਿੱਚ ਕਰਵਾਈਆਂ ਜਾਣ, ਕਿਉਂਕਿ ਭਾਰਤ ਦੇ ਕੋਲ ਅਜਿਹੇ ਕਿਸੇ ਵੀ ਸੰਸਾਧਨ ਦੀ ਕਮੀ ਨਹੀਂ ਹੈ। ਇਹ ਸੁਪਰੀਮ ਕੋਰਟ ਜਿਹੜਾ ਹੈ ਕਹਿ ਰਿਹਾ ਹੈ।
ਹਾਂ ਜੀ ਹਾਂ, ਤੁਸੀਂ ਬਹੁਤ ਵੱਡਾ ਸਵਾਲ ਕਰਤਾ। ਤਾਂ ਸਵਾਲ ਨਹੀਂ ਹੈ, ਰੈਦਰ ਡਿਵੈਲਪਮੈਂਟ ਤੁਸੀਂ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਤੀ। ਇਹ ਹੈਗੀ ਜੀ ਸੁਪਰੀਮ ਕੋਰਟ ਵਿੱਚ ਇੰਟਰਵੀਨ ਕਰਨਾ ਪਿਆ ਕਿ ਜਿਹੜੇ ਨੀਟ ਹੈ, ਬੱਚੇ ਬੱਚੇ ਦੇ ਮੂੰਹ ਤੇ ਨੀਟ ਚੜ੍ਹਿਆ ਹੈ।
ਹੂੰ ਜੀ
ਦੋ ਤਰ੍ਹਾਂ ਦੀ ਨੀਟ ਹੁੰਦੀ ਆ, ਇੱਕ ਯੂਜੀ ਮਤਲਬ ਅੰਡਰ ਗ੍ਰੈਜੂਏਟ, ਇੱਕ ਪੀਜੀ ਮਤਲਬ ਗ੍ਰੈਜੂਏਸ਼ਨ ਤੋਂ ਬਾਅਦ Post graduate.
ਜੀ ਜੀ, ਪੋਸਟ ਗ੍ਰੈਜੂਏਟ ਹੋਈ।
ਸੋ ਇਹ ਪੀਜੀ ਦੀ 15 ਜੂਨ ਨੂੰ ਹੋਣੀ ਸੀਗੀ ਤੇ ਇਹ ਜਿਹੜਾ ਨੈਸ਼ਨਲ ਐਜੂਕੇਸ਼ਨ ਬੋਰਡ ਆ, ਉਹ ਕਹਿੰਦਾ ਜੀ ਮੈਂ ਦੋ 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 ਸ਼ਿਫਟਾਂ 'ਚ ਕਰਾਉਣਾ ਚਾਹੁੰਦੇ ਹਾਂ ਅਸੀਂ।
ਜੀ। ਹੂੰ ਜੀ ਜੀ, ਬਿਲਕੁਲ।
ਸੁਪਰੀਮ ਕੋਰਟ ਕਹਿੰਦੀ ਕੀ ਪ੍ਰੋਬਲਮ ਹੈ? ਬਾਅਦ ਚ 100 ਤਰ੍ਹਾਂ ਦੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ, ਪੇਪਰਾਂ 'ਚ ਹੇਰ ਫੇਰ ਹੋ ਜਾਂਦੇ ਆ, ਕੁਐਸਚਨ ਪੇਪਰਾਂ 'ਚ ਹੇਰ ਫੇਰ ਹੋ ਜਾਂਦੇ ਆ, ਲੋਕ ਬੱਚਿਆਂ ਦੀ ਪੜ੍ਹਾਈ ਦਾ ਮਾਈਂਡ ਫਿਕਲ ਹੋ ਜਾਂਦਾ ਵਾ, ਡਾਵਾਂਡੋਲ ਹੋ ਜਾਂਦਾ।
ਹੂੰ
ਤੁਸੀਂ ਇੱਕ 'ਚ ਕਿਉਂ ਨਹੀਂ ਕਰਾਉਂਦੇ?
ਬਿਲਕੁਲ।
ਹਾਲਾਂਕਿ ਇਹਨੇ ਚਲਾਕੀ ਬਹੁਤ ਕੀਤੀ ਹੈ ਨੈਸ਼ਨਲ ਐਜੂਕੇਸ਼ਨ ਬੋਰਡ ਨੇ ਕਿ ਉਹਦੇ ਵਿੱਚ ਘਪਲੇ ਬਹੁਤ ਕੀਤੇ ਕਰਦੇ ਰਹਿੰਦੇ ਹੈ।
ਜੀ ਜੀ।
ਤੇ ਇਹਨਾਂ ਨੇ ਚਲਾਕੀ ਸੁਪਰੀਮ ਕੋਰਟ ਨੂੰ ਮਿਸਲੀਡ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਸੁਪਰੀਮ ਕੋਰਟ ਨੇ ਇੱਕ ਨਹੀਂ ਚੱਲੀ। ਉਹਨਾਂ ਨੇ ਕਹਿਤਾ ਜੀ ਇੱਕ ਸ਼ਿਫਟ ਇੱਕ ਦਿਨ ਦੇ ਵਿੱਚ ਜਿਹੜੀ ਪੀਜੀ ਨੀਟ ਹੈ, ਨੈਸ਼ਨਲ ਐਂਟਰੈਂਸ ਫॉर ਐਗਜ਼ਾਮੀਨੇਸ਼ਨ ਜਿਹੜਾ ਹੈਗਾ ਐਂਟਰੈਂਸ ਦਾ, ਉਹ ਜਿਹੜਾ ਪੀਜੀ ਦਾ ਟੈਸਟ ਹੈ, ਪੋਸਟ ਗ੍ਰੈਜੂਏਟ ਐਂਟਰੈਂਸ ਟੈਸਟ ਹੈਗਾ, ਇੱਕ ਦਿਨ 'ਚ ਹੀ ਕਰਾਓ।
ਹੂੰ ਜੀ ਜੀ
ਤੁਹਾਨੂੰ ਜਗ੍ਹਾ ਲੱਭਣ 'ਚ ਅੱਜ ਕੱਲ੍ਹ ਤਕਨੀਕ ਇੰਨੀ ਡਿਵੈਲਪ ਹੈਗੀ ਆ, ਤੁਸੀਂ ਜਿਵੇਂ ਮਰਜ਼ੀ ਕਰਕੇ ਇੱਕ ਦਿਨ ਦੇ ਵਿੱਚ ਹੀ ਪੀਜੀ ਦਾ ਟੈਸਟ ਕਰਾਓਗੇ।
ਜੀ
2.5 ਲੱਖ ਬੱਚਾ ਇਹਦੇ 'ਚ ਬਹਿੰਦਾ।
ਜੀ।
ਸੋ ਇਸ ਕਰਕੇ ਸੁਪਰੀਮ ਕੋਰਟ ਦੀ ਜਿਹੜੀ ਗਾਈਡਲਾਈਨ ਦਾ ਫਾਇਦਾ 2.5 ਲੱਖ ਬੱਚਿਆਂ ਨੂੰ ਪਹੁੰਚ ਸਕਦਾ।
ਹੂੰ
ਤੁਹਾਡੀ ਜਿਹੜੀ ਇਨਫੋਰਮੇਸ਼ਨ ਪਹੁੰਚਾਈ ਹੈ ਤੁਸੀਂ ਲੋਕਾਂ ਤੱਕ, ਉਹਦੀ ਅਸੀਂ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ thanks ਹੈ।
ਜੀ ਜੀ। ਹੋ ਸਕਦਾ ਕਿ ਜਿਹੜੇ ਇਹਨਾਂ ਪੇਪਰਾਂ ਨੂੰ ਲੈ ਕੇ ਕਈ ਸਾਰੀ ਖਬਰਾਂ, ਜਿਵੇਂ ਪੇਪਰ ਲੀਕ ਹੋਣ ਦਾ ਮਾਮਲਾ ਸਾਹਮਣੇ ਆ ਜਾਂਦਾ ਸੀਗਾ, ਜ਼ਿਆਦਾ ਬੱਚੇ ਜੀ ਬਹੁਤ ਕੁਝ ਹੁੰਦਾ ਸੀਗਾ, ਤਾਂ ਸ਼ਾਇਦ ਉਸ ਨੂੰ ਹੁਣ ਉਸ ਤੇ ਠੱਲ ਪਏਗੀ ਜੀ।
ਹੋਰ ਵੀ ਬੜਾ ਕੁਝ ਹੁੰਦਾ ਜੀ ਪੇਪਰ ਵਿਕਦੇ ਵੀ ਜੀ।
ਇਸ ਦੇ ਨਾਲ ਹੀ ਸਰ ਮੈਂ ਕਹਿਣਾ ਚਾਹਾਂਗੀ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ, ਤੇ ਜਿੰਨੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹਨਾਂ ਨਾਲ ਇਹੀ ਕਹਿਣਾ ਚਾਹਾਂਗੀ, ਕੁਝ ਦਰਸ਼ਕਾਂ ਨੇ ਜੋ ਸਵਾਲ ਪੁੱਛੇ ਸੀ ਅਸੀਂ ਉਸ ਦੇ ਬਾਰੇ ਅਸੀਂ ਅੱਜ ਚਰਚਾ ਕੀਤੀ ਹੈ, ਡਿਸਕਸ਼ਨ ਕੀਤਾ ਹੈ, ਤੇ ਹੋਰ ਵੀ ਕੁਝ ਅਜਿਹੇ ਪੁਆਇੰਟ ਜੇ ਤੁਹਾਨੂੰ ਲੱਗਦੇ ਹੋਣ ਕਿ ਉਹ ਵੀ ਸਾਨੂੰ ਡਿਸਕਸ ਕਰਨੇ ਚਾਹੀਦੇ ਨੇ, ਜਾਂ ਤੁਹਾਡਾ ਆਪਣਾ ਕੋਈ ਵਿਚਾਰ ਹੈ, ਆਪਣੇ ਵਿਚਾਰ ਨੂੰ ਸਾਡੇ ਇਸ ਪ੍ਰੋਗਰਾਮ ਦੇ ਰਾਹੀਂ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਕਿ ਜਨਤਕ ਕਰ ਸਕੀਏ, ਤਾਂ ਆਪਣੇ ਕਮੈਂਟ ਜਿਹੜੇ ਨੇ ਕਮੈਂਟ ਬਾਕਸ ਦੇ ਵਿਚਕਾਰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।